ਪੰਜਾਬ ਦਾ ਇੱਕ ਹਿੱਸਾ, ਪੰਜਾਬ ਦੀ ਰਾਜਧਾਨੀ ਉੱਤੇ ਕੇਂਦਰ ਦੀ ਜਿਹੜੀ ਗਹਿਰੀ ਅੱਖ, ਭਾਵੇਂ ਇੱਕ ਵਾਰ ਨਿਸ਼ਾਨਾ ਨਹੀਂ ਲੱਗਿਆ, ਪਰੰਤੂ ਸਵਾਲ ਹੈ ਕਿ ਕੇਂਦਰ ਵਾਰ-ਵਾਰ ਪੰਜਾਬ ਦੇ ਰੋਹ ਦੀ ਪਰਖ ਕਰ ਰਿਹਾ। ਪੰਜਾਬ ਦੀ ਰਾਜਧਾਨੀ ਉੱਤੇ ਕੇਂਦਰ ਦੀ ਅੱਖ ਤੇ ਪੰਜਾਬ ਦਾ ਪੱਖ, ਇਸ ਖਾਸ ਚਰਚਾ ਲਈ ਸਾਡੇ ਨਾਲ ਖਾਸ ਤੌਰ ਤੇ ਜੁੜੇ ਹੈ ਵਿਸ਼ੇਸ਼ ਤੌਰ ਤੇ ਉੱਘੇ ਚਿੰਤਕ ਤੇ ਵੱਡੇ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਸਾਹਿਬ। ਸੋ ਸੇਖੋਂ ਜੀ, ਚੈਨਲ e-Mission Punjabi ਨੂੰ ਤੁਹਾਡਾ ਸਵਾਗਤ, welcome ਜੀ।
ਸ਼ੁਕਰੀਆ ਜੀ।
ਡਾਕਟਰ ਸਾਹਿਬ, ਜਿਹੜਾ ਮਾਹੌਲ ਚੰਡੀਗੜ੍ਹ, ਕਹਿਣ ਦਾ ਭਾਵ ਕਿ ਜਿਵੇਂ ਇੱਦਾਂ ਮਹਿਸੂਸ ਹੋਇਆ ਕਿ ਜਿਵੇਂ ਕੇਂਦਰ ਨੇ ਇੱਕ ਵਾਰ ਫਿਰ ਡਾਂਗ ਚੁੱਕ ਲਈ, ਹੁਣ ਜੱਕੋ ਤੱਕੀ ਜਿਵੇਂ ਬਹੁਤ ਕੁਝ ਪੰਜਾਬ ਦਾ ਪਹਿਲਾਂ ਹੀ ਖੋਹ ਲਿਆ, ਹੁਣ ਚੰਡੀਗੜ੍ਹ ਖੁੱਸ ਜਾਏਗਾ, ਪਰੰਤੂ ਪੰਜਾਬ ਦੀ ਅਣਖ ਜਾਗੀ। ਸਵਾਲ ਹੈ ਕਿ ਪੰਜਾਬ ਦੇ ਰੋਹ ਨੂੰ ਕੀ ਕੇਂਦਰ ਪਰਖ ਰਿਹਾ? ਇਹ ਸਾਰੇ ਮਾਮਲੇ ਨੂੰ ਕਿਵੇਂ ਦੇਖਦੇ ਹੋ? ਪੰਜਾਬ ਦੀ ਰਾਜਧਾਨੀ, ਸ਼ਾਇਦ ਪੰਜਾਬ ਹੀ ਅਜਿਹਾ ਸੂਬਾ ਹੈ ਦੇਸ਼ ਦੇ ਵਿੱਚ ਜਿਹਦੇ ਕੋਲ ਆਪਣੀ ਸਾਲਮ ਰਾਜਧਾਨੀ ਨਹੀਂ। ਜੀ ਡਾਕਟਰ ਸਾਹਿਬ।
ਇਹਦੇ ਲਈ ਤਾਂ ਭਿੰਡਰ ਸਾਹਿਬ ਸਾਨੂੰ ਇਤਿਹਾਸ ਦੇਖਣਾ ਪਊਗਾ ਕਿ ਇਤਿਹਾਸ ਬਾਰ-ਬਾਰ ਦੁਹਰਾ ਰਿਹਾ।
ਜੀ
ਜਦੋਂ ਵੀ ਪੰਜਾਬ ਦੇ ਨਾਲ ਸੰਬੰਧਿਤ ਕੋਈ ਗੱਲ ਆਉਂਦੀ ਆ, ਪੰਜਾਬ ਦੀ ਆਇਡੈਂਟੀਟੀ ਦੀ ਗੱਲ ਹੁੰਦੀ ਆ, ਪੰਜਾਬ ਦੀ ਅਣਖ ਦੀ ਗੱਲ ਹੁੰਦੀ ਆ, ਪੰਜਾਬ ਦੀ ਰਾਜਨੀਤੀ ਦੀ ਗੱਲ ਹੁੰਦੀ ਆ, ਸੱਭਿਆਚਾਰ ਦੀ ਹੁੰਦੀ ਆ, ਆਰਥਿਕਤਾ ਦੀ ਹੁੰਦੀ ਆ, ਇਹ ਚੱਲੀ ਜਾਂਦੀ ਆ। ਔਰ ਅਸੀਂ ਸੋਚਦੇ ਸੀ ਵੀ ਇਹ ਲਈ ਹੁਣ ਇਸ ਮੌਜੂਦਾ ਸਮੇਂ ਦੇ ਵਿੱਚ, ਇੱਕੀਵੀਂ ਸਦੀ ਦੇ ਵਿੱਚ, ਜਦੋਂ ਨੇਸ਼ਨ ਜਿਹੜਾ ਸਟੇਟ ਦਾ ਕਨਸੈਪਟ ਇੱਕ ਹੋਰ ਹੈਗਾ ਵਾ ਤੇ ਗਵਰਨੈਂਸ ਦੀ ਗੱਲ ਕਰਦੇ ਆ, ਜਾਂ ਜਿਸ ਕਿਸਮ ਦੀਆਂ ਤੁਹਾਨੂੰ ਸੰਵਿਧਾਨਕ ਸੰਵਿਧਾਨ ਹੈ, ਸੰਵਿਧਾਨਕ ਸੰਸਥਾਵਾਂ ਹਨ, ਉਹਨਾਂ ਨੂੰ ਉਹਨਾਂ ਦੇ ਆਪਣੇ ਕਰਨ ਦਾ ਤਰੀਕਾ ਹੈ, ਵੀ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਉਹ ਨਹੀਂ ਹੋਣਗੀਆਂ। ਔਰ ਪੰਜਾਬ, ਤੁਹਾਡੀ ਬਿਲਕੁਲ ਗੱਲ ਠੀਕ ਆ ਕਿ ਪੰਜਾਬ ਸੰਤਾਲੀ ਤੋਂ ਜਿਹੜਾ ਸੀ, ਉਹ ਤੋਂ ਪਹਿਲਾਂ ਵੀ ਕਈ ਕਿਸਮ ਦੀਆਂ ਅਪਹੀਵਲ ਆਉਂਦੀਆਂ ਰਹੀਆਂ, ਦੇ ਵਿੱਚੋਂ ਬੜੀਆਂ ਵੱਡੀਆਂ ਸੋਸ਼ਲ ਪੋਲੀਟੀਕਲ ਮੂਵਮੈਂਟਸ ਹੋਈਆਂ ਦੇ ਵਿੱਚ। ਅੰਗਰੇਜ਼ ਸਭ ਬਾਅਦ ਦੇ ਵਿੱਚ ਇੱਥੇ ਆਏ, ਉਹ ਤੋਂ ਪਹਿਲਾਂ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਸੀਗਾ, ਉਹ ਤੋਂ ਪਹਿਲਾਂ ਹੋਰ ਸਾਰਾ ਇਸ ਕਿਸਮ ਦਾ ਲਗਾਤਾਰ ਇਹਦੀਆਂ ਇਹਦੀਆਂ ਹੱਦਾਂ ਬਦਲਦੀਆਂ ਰਹੀਆਂ, ਭੂਗੋਲਿਕ ਸਥਿਤੀ ਬਦਲਦੀ ਰਹੀ, ਇਹਦੇ ਵਿੱਚ ਜਿਹੜੀ ਜਨਸੰਖਿਆ ਸੀ ਉਹਦਾ ਆਧਾਰ ਬਦਲਦਾ ਰਿਹਾ। ਪਰ ਆਮ ਤੌਰ ਤੇ ਜਦੋਂ ਦੇਸ਼ ਆਜ਼ਾਦ ਹੋਇਆ ਜਾਂ ਸੈਕੰਡ ਵਰਲਡ ਵਾਰ ਤੋਂ ਬਾਅਦ ਜਿਹੜੀਆਂ ਪੋਲੀਟੀਕਲ ਬਾਉਂਡਰੀ ਸੀਗੀਆਂ ਜਾਂ ਜਿਹੜੀਆਂ ਦੂਸਰੀਆਂ ਸੀ, ਉਹ ਕਾਫੀ ਪੱਕੀਆਂ ਹੋ ਗਈਆਂ ਸੀ। ਪਰ ਪੰਜਾਬ ਦੇ ਵਿੱਚ ਤੁਸੀਂ ਦੇਖਿਆ ਪੈਪਸੂ ਬਣਾ ਦਿੱਤਾ ਗਿਆ ਪਹਿਲੋਂ, ਪੈਪਸੂ ਨੂੰ ਫਿਰ ਮਰਜ ਕਰ ਦਿੱਤਾ ਛਪੰਜਾ ਦੇ ਵਿੱਚ, ਫਿਰ ਛਿਆਸਠ ਦੇ ਵਿੱਚ ਜਿਹੜਾ ਹੈਗਾ ਸੀਗਾ ਇਹ ਨਵਾਂ ਇਹ ਪੰਜਾਬ ਹੋਂਦ ਦੇ ਵਿੱਚ ਆਇਆ।
ਜੀ
ਮੈਂ ਇਸ ਪਾਸੇ ਤੇ ਨਹੀਂ ਜਾਊਂਗਾ ਕਿ ਇਹ ਪੰਜਾਬ ਹੋਂਦ ਦੇ ਆਉਣ ਦੇ ਵਿੱਚ ਕਿਸੇ ਰਾਜਨੀਤਿਕ ਪਾਰਟੀ ਨੂੰ ਥੋੜੇ ਸਮੇਂ ਲਈ ਫਾਇਦਾ ਹੋਇਆ ਜਾਂ ਪੰਜਾਬ ਨੂੰ ਦੀ ਲੁਕਾਈ ਨੂੰ ਬਹੁਤ ਫਾਇਦਾ ਮਤਲਬ ਫਾਇਦਾ ਹੋਇਆ, ਇਹ ਗੱਲ ਸਾਰੀ ਲਾਂਭੇ ਆ।
ਪਰ ਜਦੋਂ ਪੰਜਾਬ ਬਣਿਆ ਵਾ ਉਹਦੇ ਫਿਰ ਕਈ ਹਿੱਸੇ ਕਰ ਦਿੱਤੇ ਗਏ, ਹਰਿਆਣਾ ਬਣ ਗਿਆ, ਪੰਜਾਬ ਬਣ ਗਿਆ, ਕੁਝ ਇਲਾਕੇ ਚੰਡੀਗੜ੍ਹ ਹਿਮਾਚਲ ਨੂੰ ਦੇ ਦਿੱਤੇ, ਚੰਡੀਗੜ੍ਹ ਫੇਰ ਰੱਖ ਲਿਆ। ਇਸ ਕਰਕੇ ਰੱਖਿਆ ਕਿ ਇਹ ਕਿਉਂਕਿ ਹਰਿਆਣਾ ਬਣਿਆ ਸੀ, ਉਹ ਆਪਣੀ ਰਾਜਧਾਨੀ ਬਣਾ ਲੈਣਗੇ ਤੇ ਪੰਜਾਬ ਜਿਹੜਾ ਚੰਡੀਗੜ੍ਹ, ਕਿਉਂਕਿ ਜਿਹੜੀ ਖਰੜ ਤਹਿਸੀਲ ਦੇ ਜਿੰਨੇ ਪਿੰਡ ਸੀ, ਸੱਠ ਪਿੰਡ ਸੀ, ਸ਼ਾਇਦ ਬਵੰਜਾ ਸੱਠ ਪਿੰਡ ਸੀ, ਉਹਨਾਂ ਦੇ ਉਹਨਾਂ ਨੂੰ ਉਜਾੜ ਕੇ ਜਾਂ ਉਹਨਾਂ ਨੂੰ ਇਕਲਾਂਭੇ ਕਰਕੇ ਬਣਾਇਆ ਸੀਗਾ। ਚੱਲਦਾ ਰਿਹਾ ਵਰਤਾਰਾ, ਪਰ ਰਾਜਨੀਤੀ ਇੱਦਾਂ ਰਹੀ ਕਿ ਪੰਜਾਬ ਫਿਰ ਜਿਹੜੀ ਖਾਸ ਕਰਕੇ ਜਿਹੜੀ ਚੰਡੀਗੜ੍ਹ ਸੀਗੀ ਇੱਕ ਕਿਸਮ ਦੀ ਦੋਵਾਂ ਸਟੇਟਾਂ ਦੇ ਵਿੱਚ, ਕਿਉਂਕਿ ਹੋਰ ਬਹੁਤ ਸਾਰੇ ਮਸਲੇ ਅਣਸੁਲਝੇ ਸੀਗੇ ਨਾ, ਪਾਣੀਆਂ ਦਾ ਮਸਲਾ ਅਣਸੁਲਝਾ ਰਹਿ ਗਿਆ, ਉਹ ਨਹੀਂ ਹੱਲ ਹੋਇਆ, ਕਿਉਂਕਿ ਜੇ ਤਾਂ ਚੰਗੀਆਂ ਦਿਆਨਤਦਾਰ ਸਰਕਾਰ ਸਰਕਾਰਾਂ ਦੇ ਮੁਖੀ ਹੁੰਦੇ, ਸਿਆਣੇ ਹੁੰਦੇ, ਸਮਝਦਾਰ ਹੁੰਦੇ, ਰਾਜਨੀਤੀ ਤੋਂ ਬਹੁਤ ਪ੍ਰੇਰਿਤ ਨਾ ਹੁੰਦੇ ਤੇ ਮਸਲੇ ਹੱਲ ਹੋ ਜਾਣੇ ਸੀਗੇ। ਪਰ ਜਿਸ ਕਿਸਮ ਦਾ ਸੱਤਰ ਤੋਂ ਬਾਅਦ ਰਾਜਨੀਤੀਵਾਨ ਆਏ ਆ ਔਰ ਉਹਨਾਂ ਨੇ ਇਹੀ ਰੱਖਿਆ ਕਿ ਇਹਨੂੰ ਕਿਸੇ ਨਾ ਕਿਸੇ ਮਸਲਿਆਂ ਨੂੰ ਉਲਝਾਈ ਜਾਵੇ। ਪੰਜਾਬੀ ਸਪੀਕਿੰਗ ਏਰੀਆ ਦੀ ਗੱਲ ਆ ਗਈ ਸੀ, ਫਿਰ ਹਿੰਦੀ ਸਪੀਕਿੰਗ ਏਰੀਆ ਦੀ ਗੱਲ ਆ ਗਈ ਸੀ, ਗੱਲ ਲੰਬੀ ਹੁੰਦੀ ਗਈ ਔਰ ਕੰਟੀਨਿਊਸਲੀ ਚੱਲ ਰਿਹਾ ਸੀ ਸਿਸਟਮ। ਔਰ ਫਿਰ ਤੁਹਾਨੂੰ ਇਹ ਵੀ ਯਾਦ ਹੋਵੇ ਕਿ ਜਿਹੜਾ ਰਾਜੀਵ ਲੌਂਗੋਵਾਲ ਸਮਝੌਤਾ ਹੋਇਆ ਸੀਗਾ, ਉਹਦੇ ਵਿੱਚ ਵੀ ਇਹ ਸੀਗਾ ਵੀ ਛੱਬੀ ਜਨਵਰੀ ਉੱਨੀ ਸੌ ਛਿਆਸੀ ਨੂੰ ਉਹਨੂੰ ਟ੍ਰਾਂਸਫਰ ਕਰ ਦੇਣਾ ਸੀ, ਪਰ ਉਹਦੇ ਨਾਲ ਨਾਲ ਜਿਹੜਾ ਪੰਜਾਬੀ ਹਿੰਦੀ ਸਪੀਕਿੰਗ ਏਰੀਆ ਸੀਗੇ ਉਹਨਾਂ ਦਾ ਵੀ ਟ੍ਰਾਂਸਫਰ ਹੋਣਾ ਸੀ, ਪਰ ਕੰਦੂ ਖੇੜਾ ਜਿਹੜਾ ਸੀ ਖਾਸ ਕਰਕੇ ਉਹ ਇੱਕ ਪਿੰਡ ਦੀ ਵਜ੍ਹਾ ਕਰਕੇ ਉਹਦੀ ਕੰਟੀਨਿਊਟੀ ਨਹੀਂ ਸੀ ਬਣਦੀ, ਸਾਰੇ ਮਸਲੇ ਸੀਗੇ। ਪਰ ਇਹ ਠੀਕ ਠਾਕ ਚੱਲਦਾ ਰਿਹਾ ਸੀਗਾ ਪਿਛਲੇ ਸਮੇਂ ਦੇ ਵਿੱਚ ਕਿ ਉਹਦੇ ਵਿੱਚ ਚੁਰਾਸੀ ਤੱਕ ਉੱਥੇ ਠੀਕ ਪ੍ਰਬੰਧਕ ਹੁੰਦਾ ਸੀਗਾ, ਪਰ ਚੁਰਾਸੀ ਤੋਂ ਬਾਅਦ ਹਾਲਾਤ ਵਿਗੜੇ ਤੇ ਪੰਜਾਬ, ਕਿਉਂਕਿ ਪੰਜਾਬ ਬਹੁਤ ਜ਼ਿਆਦਾ ਡਿਸਟਰਬ ਸੀਗਾ ਤੇ ਗਵਰਨਰ ਨੂੰ ਕਿਉਂਕਿ ਤਾਂ ਕਿ ਕੋਆਰਡੀਨੇਸ਼ਨ ਚੰਗੀ ਹੋ ਜਾਵੇ, ਐਡਮਿਨਿਸਟ੍ਰੇਸ਼ਨ ਠੀਕ ਹੋ ਜਾਵੇ, ਤੇ ਪੰਜਾਬ ਦੇ ਗਵਰਨਰ ਨੂੰ ਫਾਰਮਲੀ ਉਹਦਾ ਜਿਹੜਾ ਸੀਗਾ ਚਾਰਜ ਦੇ ਦਿੱਤਾ ਗਿਆ ਔਰ ਜਿਹੜਾ ਹੁਣ ਤੱਕ ਚੱਲਦਾ ਹੈ। ਪਰ ਪਿਛਲੇ ਸਮੇਂ ਦੇ ਵਿੱਚ ਸਾਡੀਆਂ ਆਪਣੀਆਂ ਸਰਕਾਰਾਂ ਦੀ ਨਲਾਇਕੀ ਵਜ੍ਹਾ ਕਰਕੇ ਜਿਸ ਕਿਸਮ ਦੀ ਰਾਜਨੀਤੀ ਸਾਨੂੰ ਖਾਸ ਕਰਕੇ ਜਦੋਂ ਅੱਤਵਾਦ ਤੋਂ ਬਾਅਦ ਮਿਲੀ ਆ, ਚਾਹੇ ਕਾਂਗਰਸ ਵਾਲੀ ਸੀ, ਚਾਹੇ ਅਕਾਲੀਆਂ ਵਾਲੀ ਸੀ, ਚਾਹੇ ਹੁਣ ਵਾਲੀ ਆ, ਇਹ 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 ਤਾਂ ਕਹੂੰਗਾ ਵੀ ਇਹਨਾਂ ਨੇ ਇੰਨਾ ਜ਼ਿਆਦਾ ਕਿਓਸ ਪੈਦਾ ਕੀਤੀ, ਇੰਨਾ ਜ਼ਿਆਦਾ ਰਾਜਨੀਤਿਕ ਨਖਿੱਧਪੁਣਾ ਪੈਦਾ ਕੀਤਾ ਕਿ ਜਿਹਦੇ ਨਾਲ ਸਾਡੀਆਂ ਸਮੱਸਿਆ ਹੋਰ ਬਹੁਤ ਸਾਰੀਆਂ ਖੜੀਆਂ ਹੋ ਗਈਆਂ, ਜਿਹਦੇ ਵਿੱਚ ਸਾਡੀ ਆਰਥਿਕ ਸਮੱਸਿਆ ਵੀ ਆ, ਸਮਾਜਿਕ ਵੀ ਆ, ਨੈਤਿਕ ਵੀ ਆ, ਕਰਪਸ਼ਨ ਵਾਲਾ ਪਾਸਾ ਵੀ ਹੈਗਾ, ਸਾਰਾ ਕੁਝ ਹੈਗਾ ਕਿ ਮਸ਼ੀਨਰੀ ਜਿਹੜੀ ਖਾਸ ਕਰਕੇ ਜਿਸ ਤਰੀਕੇ ਨਾਲ ਯੂਜ਼ ਮਿਸਯੂਜ਼। ਮੈਂ ਕਹਿਣਾ ਇਹ ਚਾਹੁੰਦਾ ਕਿ ਉਹ ਵਰਤਾਰਾ ਜਿਹੜਾ ਸੀਗਾ ਕਿ ਜਿਹੜੇ ਸਾਡੇ ਕੋਰ ਇਸ਼ੂ ਸੀਗੇ, ਖਾਸ ਕਰਕੇ ਤੁਸੀਂ ਦੇਖੋ ਕਿ ਇਸ ਸਮੇਂ ਅਕਾਲੀ ਦਲ ਦੀ ਕਿੱਡੀਆਂ ਵੱਡੀਆਂ ਡਿਮਾਂਡ ਹੁੰਦੀਆਂ ਸੀ ਅਨੰਦਪੁਰ ਸਾਹਿਬ ਰੈਜ਼ੋਲੂਸ਼ਨ ਦੇ ਵਿੱਚ, ਪੰਜਾਬੀ ਸੂਬੇ ਦੀ ਜਿਹੜੀ ਖਾਸ ਕਰਕੇ ਕਿਸ ਕਿਸਮ ਦੀ ਬਣਤਰ ਹੋਣੀ ਚਾਹੀਦੀ ਆ, ਵੱਧ ਅਧਿਕਾਰ ਹੋਣੇ ਚਾਹੀਦੇ ਆ, ਪਰ ਉਹ ਲੰਮੇ ਸਮੇਂ ਤੋਂ ਪਹਿਲੇ ਤੀਹ ਤੀਹਾਂ ਸਾਲਾਂ ਤੋਂ ਉਹ ਵੀ ਇੱਕ ਉਸ ਪਾਰਟੀ ਦੇ ਨਾਲ ਜੁੜ ਕੇ ਰਹਿ ਗਏ ਜਿਹੜੀ ਪਾਰਟੀ ਹਮੇਸ਼ਾ ਸੈਂਟਰਲਾਈਜੇਸ਼ਨ ਦੀ ਗੱਲ ਕਰਦੀ ਸੀ, ਜਿਹੜੀ ਪਾਰਟੀ ਹਮੇਸ਼ਾ ਸਾਰੀਆਂ ਤਾਕਤਾਂ ਦਾ ਕੇਂਦਰੀਕਰਨ ਕਰਨਾ ਚਾਹੁੰਦੀ ਸੀ। ਤੋ ਇਹ ਲਗਾਤਾਰ ਪ੍ਰੋਸੈਸ ਚੱਲਦਾ ਰਿਹਾ। ਹੁਣ ਇਹ ਆਈ ਦੂਸਰੀ, ਆਪਾਂ ਕਿਉਂਕਿ ਮੌਜੂਦਾ ਸਮੇਂ ਤੇ ਆਉਂਦੇ ਹਾਂ, ਤੁਸੀਂ ਦੇਖੋ ਕਿ ਜਿਹੜੇ ਉਹ ਤਿੰਨ ਕਾਨੂੰਨਾਂ ਦੇ ਵਿੱਚ ਪੰਜਾਬ ਦੇ ਕਿਸਾਨ ਨਹੀਂ, ਸਾਰੇ ਦੇਸ਼ ਦੇ ਕਿਸਾਨਾਂ ਨੇ, ਜਿਹਨੂੰ ਜਿਹਦੀ ਲੀਡ ਪੰਜਾਬ ਦੇ ਕਿਸਾਨਾਂ ਨੇ ਲਈ ਸੀਗੀ, ਉਹ ਮੋਦੀ ਸਾਹਿਬ ਔਰ ਜਿਹੜੀ ਉਹਦੇ ਆਲੇ ਦੁਆਲੇ ਵਾਲੇ ਲੋਕ ਉਹ ਭੁੱਲੇ ਨਹੀਂ ਗਏ। ਉਹ ਇੰਨੇ ਉਹ ਉਹਦੇ ਮਤਲਬ ਮਾਫ ਕਰਨ ਮਤਲਬ ਇਦਾਂ ਦੇ ਲੋਕ ਨਹੀਂ ਹੈਗੇ ਵੀ ਜਿਹੜਾ ਚਲੋ ਕਿਸਾਨਾਂ ਨੇ ਉਹ ਕੀਤੀ ਸਟਰਗਲ ਕੀਤੀ ਸੀਗੀ ਤੇ ਉਹ ਚੰਗਾ ਕੀਤਾ, ਉਹਨਾਂ ਦੀ ਜਿੱਤ ਹੋ ਗਈ। ਉਹ ਜਿਹੜੀ ਉਹਨਾਂ ਨੂੰ ਕਾਨੂੰਨ ਵਾਪਸ ਲੈਣੇ ਪਏ ਜਿਹੜੇ ਹੈਗੇ ਆ, ਉਹ ਜਿਹੜੇ ਆ ਉਹਨਾਂ ਨੇ ਜਿਹੜੇ ਅਜੇ ਤੱਕ ਉਹਨਾਂ ਨੂੰ ਲੱਗਦਾ ਵੀ ਮੋਦੀ ਸਾਹਿਬ ਦਾ ਜਿਹੜਾ ਔਰਾ ਸੀਗਾ, ਜਿਹੜਾ ਇਮੇਜ ਸੀਗਾ, ਉਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਵਾ ਇਹਨਾਂ ਨੇ ਡਾਊਨ ਕੀਤਾ ਹੈ। ਔਰ ਜਿਹਦਾ ਸ਼ਾਇਦ ਉਹਨਾਂ ਨੂੰ ਲੱਗਦਾ ਹੋਊਗਾ ਵੀ ਜਿਹੜੀਆਂ ਚੌਵੀ ਚ ਇਲੈਕਸ਼ਨ ਹੋਈਆਂ ਉਸ ਤੋਂ ਬਾਅਦ ਤੇ ਉਹਦੇ ਵਿੱਚ ਉਹਦਾ ਸਿੱਧੇ ਤੌਰ ਤੇ ਅਸਰ ਹੋਇਆ, ਉਹ ਮੈਜੋਰਟੀ ਨਹੀਂ ਲੈ ਸਕੇ। ਇਸੇ ਕਰਕੇ ਤੁਸੀਂ ਦੇਖੋ ਵੀ ਜਿਸ ਤਰੀਕੇ ਨਾਲ ਇਲੈਕਸ਼ਨਾਂ ਜਿੱਤੀਆਂ ਜਾ ਰਹੀਆਂ, ਜਿਸ ਤਰੀਕੇ ਨਾਲ ਧਾਰਾ ਤਿੰਨ ਸੌ ਸੱਤਰ ਹਟਾਈ ਗਈ ਆ, ਜਿਸ ਤਰੀਕੇ ਨਾਲ ਸੀ ਏ ਏ ਲੈ ਕੇ ਆਂਦਾ, ਜੋ ਹਾਲ ਮਨੀਪੁਰ ਦੇ ਵਿੱਚ ਕੀਤਾ ਵਾ ਜਾਂ ਜੋ ਹਾਲ ਦੂਸਰੀਆਂ ਨੌਨ ਜਿਹੜੀਆਂ ਬੀਜੇਪੀ ਸਟੇਟਾਂ ਦੇ ਵਿੱਚ ਹੋ ਰਿਹਾ, ਜੋ ਰੋਲ ਗਵਰਨਰ ਜਿਹੜੇ ਹੈਗੇ ਆ ਉਹ ਪਲੇ ਕਰ ਰਹੇ ਆ, ਤੇ ਉਹਨਾਂ ਨੂੰ ਕਿਤੇ ਨਾ ਕਿਤੇ ਤੁਸੀਂ ਦੇਖਿਆ ਹੋਣਾ ਹਰਿਆਣੇ ਨੇ ਪਿੱਛੇ ਕਿਹਾ ਸਾਨੂੰ ਦਸ ਏਕੜ ਜ਼ਮੀਨ ਦੇ ਦਿਓ ਇੱਥੇ ਵਿੱਚ ਜਿਹੜੀ ਆਪਣੀ ਰਾਜਧਾਨੀ ਬਣਾਉਣ ਵਾਸਤੇ ਆਪਣੀ ਜੋ ਵੀ ਹੈਗੀ ਆਪਣੀ ਵਿਧਾਨ ਸਭਾ। ਪਰ ਸਾਡੇ ਮੁੱਖ ਮੰਤਰੀ ਸਾਹਿਬ ਨੇ ਬਿਨਾਂ ਸੋਚਿਆ ਪੜ੍ਹਿਆ ਕਿਹਾ ਵੀ ਸਾਨੂੰ ਵੀ ਦੇ ਦਿਓ। ਜਦੋਂ ਮਤਲਬ ਪੰਜਾਬ, ਮੈਂ ਮੇਰਾ ਕਹਿਣ ਤੋਂ ਭਾਵ ਹੈ ਕਿ ਇਦਾਂ ਦੀ ਰਾਜਨੀਤਿਕ ਵਾਨ ਜਿਹੜੇ ਲੋਕ ਜਿਹੜੇ ਨੇ ਸੋਚ ਨੇ ਮਤਲਬ ਸਮਝਦਾਰ ਲੋਕ ਜਿਹੜੇ ਆ ਉਹ ਤੁਸੀਂ ਗੱਦੀ ਤੇ ਬਿਠਾ ਲਏ ਆ, ਜਿਨ੍ਹਾਂ ਨੂੰ ਸਿਵਾਏ ਜਿਹੜਾ ਆਪਣੇ ਪੋਲੀਟੀਕਲ ਇੰਟਰਸਟ ਤੋਂ ਬਿਨਾਂ, ਸਿਵਾਏ ਜਿਹੜਾ ਹੈਗਾ ਡਿਫੈਕਸ਼ਨ ਕਰਵਾ ਕੇ ਸਿਰਫ ਇੱਕ ਇਲੈਕਸ਼ਨ ਜਿੱਤਣ ਤੋਂ ਬਿਨਾਂ ਪੰਜਾਬ ਦਾ ਮੁੱਦਾ ਜਿਹੜਾ ਉਹ ਬਿਲਕੁਲ ਵਿਸਰਿਆ ਪਿਆ ਵਾ। ਤੋ ਇਸੇ ਕਰਕੇ ਬੀਜੇਪੀ ਇਹ ਪਾਣੀ ਟੈਸਟ ਕਰਦੀ ਰਹਿੰਦੀ ਆ ਕਿ ਚਲੋ ਇਹਨਾਂ ਨੂੰ ਇਸ ਪਾਸੇ ਲਾ ਸਕੋ। ਉਹਨਾਂ ਨੂੰ ਲੱਗਦਾ ਹੈਗਾ ਕਿ ਸਾਨੂੰ ਆਉਣ ਵਾਲੇ ਸਮੇਂ ਦੇ ਵਿੱਚ ਸ਼ਾਇਦ ਅਜੇ ਇੱਥੇ ਬਹੁਤੀ ਜਗ੍ਹਾ ਨਾ ਮਿਲੇ। ਤਰਨਤਾਰਨ ਦੀ ਇਲੈਕਸ਼ਨ ਨੇ ਦੱਸ ਦਿੱਤਾ ਵੀ ਬੀਜੇਪੀ ਅਜੇ ਬਹੁਤ ਡਿਸਟੈਂਸ ਡਿਸਟੈਂਟ ਡ੍ਰੀਮ ਤੇ ਬੈਠੀ, ਕਿ ਭਾਵੇਂ ਕਿ ਪੰਜਾਬ ਦੇ ਬਹੁਤ ਵੱਡੇ ਵੱਡੇ ਸਿਰਕੱਢ ਲੀਡਰ ਜਿਹੜੇ ਸੀ ਆਪਣੇ ਆਪ ਨੂੰ ਬਹੁਤ ਫੰਨੇ ਖਾਂ ਕਹਿੰਦੇ ਸੀ ਜਾਂ ਬਹੁਤ ਪੰਜਾਬ ਹਿਤੈਸ਼ੀ ਕਹਿੰਦੇ ਸੀ, ਉਹ ਸਾਰੇ ਬੀਜੇਪੀ ਦੇ ਜਿਹੜੀ ਝੋਲੀ 'ਚ ਜਾ ਕੇ ਬੈਠ ਗਏ ਆ। ਲੀਡਰ ਬੈਠ ਗਿਆ ਪਰ ਪੰਜਾਬ ਖੜਾ। ਜਿਹੜਾ ਤੁਹਾਡਾ ਸਵਾਲ ਸੀਗਾ ਕਿ ਪੰਜਾਬ ਖੜਾ, ਪੰਜਾਬ ਦੀ ਅਣਖ ਖੜੀ ਹੈ, ਤੇ ਇਸ ਕਰਕੇ ਬਾਰ-ਬਾਰ ਇਹਨਾਂ ਨੇ ਕੋਸ਼ਿਸ਼ ਕੀਤੀ। ਤੁਸੀਂ ਦੇਖੋ ਪੰਜਾਬ ਯੂਨੀਵਰਸਿਟੀ ਨੂੰ ਕਿਸ ਪਾਸੇ ਚਾਰ ਸਾਲ ਤੋਂ ਉੱਥੇ ਇਲੈਕਸ਼ਨ ਨਹੀਂ ਕਰਾਈ। ਠੀਕ ਆ, ਅਸੀਂ ਵੀ ਸੁੱਤੇ ਰਹਿੰਦੇ ਹਾਂ, ਰੇਸ ਕਰਦੇ ਹਾਂ ਡਿਮਾਂਡ, ਪਰ ਜਦੋਂ ਉਹਨਾਂ ਨੇ ਉਹ ਲੈ ਕੇ ਆਏ, ਨੋਟੀਫਿਕੇਸ਼ਨ ਲੈ ਕੇ ਆਏ, ਪੋਲੀਟੀਕਲ ਪਾਰਟੀਆਂ ਦੇ ਲੀਡਰ ਨਹੀਂ ਗਏ, ਸਰਕਾਰਾਂ ਨਹੀਂ, ਸਰਕਾਰ ਨਹੀਂ ਗਈ ਉੱਥੇ। ਯੂਥ ਜਿਹੜੀ ਹੈਗੀ ਸੀ, ਵਿਦਿਆਰਥੀ ਜਿਹੜੇ ਸੀ, ਜਿੱਦਾਂ ਕਿਸਾਨ ਅੰਦੋਲਨ ਦੇ ਵਿੱਚ ਕਿਸਾਨ ਅੱਗੇ ਗਏ ਸੀਗੇ, ਇਸੇ ਤਰੀਕੇ ਨਾਲ ਯੂਥ ਖੜੀ ਹੋਈ ਹੈ। ਔਰ ਸਰਕਾਰ ਨੂੰ ਫਿਰ ਫੋਰਸ ਕੀਤਾ ਗਿਆ ਕਿ ਉਹ ਜਿਹੜਾ ਉਹਨਾਂ ਦਾ ਨੋਟੀਫਿਕੇਸ਼ਨ ਸੀ ਉਹਨੂੰ ਵਿਡਰਾਅ ਕੀਤਾ ਜਾਵੇ। ਜਦੋਂ ਉਹ ਵਿਡਰਾਅ ਕੀਤਾ ਫਿਰ ਉਹਨਾਂ ਨੇ ਨਵਾਂ ਹੀ ਪੰਗਾ ਖੜਾ ਕਰਤਾ। ਮਤਲਬ ਇਹ ਤਾਂ ਹੁੰਦਾ ਨਾ ਵੀ ਤੁਸੀਂ ਇੱਕ ਛੋਟਾ ਜਿਹਾ ਮਸਲਾ ਜਿਹੜਾ ਉਹਨੂੰ ਹੱਲ ਨਹੀਂ ਕਰਦੇ, ਪਹਿਲਾਂ ਉਹ ਟੈਸਟ ਕਰਦੇ ਹੋ, ਫਿਰ ਤੁਹਾਨੂੰ ਲੱਗਦਾ ਵੀ ਸਾਰਾ ਤੇ ਸਾਰਾ ਵਲੇਟ ਲਓ ਵੀ ਤੁਸੀਂ ਪੰਜਾਬ ਯੂਨੀਵਰਸਿਟੀ ਸਾਨੂੰ ਮਤਲਬ ਟੇਕ ਓਵਰ ਕਰਨ ਤੋਂ ਰੋਕਿਆ ਹੈਗਾ ਵਾ ਤੇ ਅਸੀਂ ਤੇ ਸਾਰਾ ਚੰਡੀਗੜ੍ਹ ਹੀ ਲੈ ਰਹੇ ਹਾਂ, ਮੁੜ ਕੇ ਜੋ ਮਰਜ਼ੀ ਕਰ ਲਓ। ਤੋਂ ਆਰਟੀਕਲ ਜਿਹੜਾ ਹੈਗਾ ਸੀ ਦੋ ਸੌ ਚਾਲੀ ਜਿਹੜਾ ਸੀ ਕਿ ਉਹਨੂੰ ਇੱਕ ਇੰਡੀਪੈਂਡੈਂਟ ਆਟੋਨੋਮਸ ਜਿਹੜਾ ਸਟੇਟਸ ਸੀਗਾ ਯੂਟੀ ਦਾ, ਜਿਹੜਾ ਸਿੱਧਾ ਪ੍ਰੈਜ਼ੀਡੈਂਟ ਦੇ ਰੂਲ ਥੱਲੇ ਹੋਵੇ। ਇਹ ਗੱਲ ਠੀਕ ਹੈ, ਕਹਿਣਾ ਬਣਦਾ ਹੈ ਵਾਜਬ ਵੀ।
ਚੰਡੀਗੜ੍ਹ ਦੇ ਵਿੱਚ ਜਿਹੜੇ ਬੈਠੇ ਹੋਏ ਲੋਕ ਵੀ ਬੈਠੇ ਹੈਗੇ ਆ, ਕਿਉਂਕਿ ਪਚਾਸੀ ਦੇ ਵਿੱਚ ਇੱਕ ਇੱਦਾਂ ਦੀ ਸਟੱਡੀ ਹੋਇਆ ਸੀ, ਸਰਵੇ ਸੈਂਟਰ ਵਿਊ ਨੇ ਕੀਤਾ ਸੀਗਾ, ਇਹ ਪੰਜਾਬ ਵਾਲੇ ਲੋਕ ਜਿਹੜੇ ਜਾਂ ਹੋਰ ਜਿਹੜੇ ਬਾਕੀਆਂ ਨੇ ਤਾਂ ਕੀ ਆਉਣਾ ਸੀ ਉਹਦੇ ਵਿੱਚੋਂ, ਉਹੀ ਨਹੀਂ ਚਾਹੁੰਦੇ ਕਿ ਪੰਜਾਬ ਚੰਡੀਗੜ੍ਹ ਦੇ ਵਿੱਚ ਆ ਜਾਵੇ। ਵਿਲ ਨਹੀਂ ਹੈਗੀ, ਜਿਨ੍ਹਾਂ ਦੀਆਂ ਉੱਥੇ ਕੋਠੀਆਂ ਵਾਂ, ਜਿਨ੍ਹਾਂ ਦੇ ਉੱਥੇ ਕਾਰੋਬਾਰ ਹੈਗੇ ਆ, ਜਿਹੜੇ ਅਬਸੈਂਟੀ ਲੈਂਡਲੋਰਡ ਪੰਜਾਬ 'ਚ ਵੀ ਹੈਗੇ ਆ, ਰਾਜਨੀਤੀਵਾਨ ਵੀ ਹੈਗੇ ਆ, ਮਨ ਦੇ ਤੌਰ ਤੋਂ ਉਹ ਨਹੀਂ ਚਾਹੁੰਦੇ, ਉਹ ਵਿਸਾਰ ਕੇ ਬੈਠੇ ਆ ਵੀ ਇੱਦਾਂ ਕੰਮ ਚੱਲਦਾ ਰਹੇ।
ਹੂੰ
ਪਰ ਕਿਉਂਕਿ ਹੁਣ ਬਹੁਤ ਵੱਡਾ ਇੱਕ ਜਿਹੜਾ ਹੁੰਦਾ ਉਹਨਾਂ ਨੇ ਸੱਟ ਮਾਰੀ ਆ, ਬਹੁਤ ਵੱਡਾ ਹਮਲਾ ਕੀਤਾ ਸੀ, ਪੋਲੀਟੀਕਲ ਲੀਡਰ ਬਾਅਦ ਚ ਉੱਠਦੇ ਆ, ਲੋਕ ਜਾਂ ਲੋਕਾਂ ਦੀ ਰਾਏ ਜਿਹੜੀ ਹੈਗੀ ਆ ਜਾਂ ਲੋਕਾਂ ਦੀ ਓਪੀਨੀਅਨ ਆ ਉਹ ਪਹਿਲੋਂ ਆ ਜਾਂਦੀ ਆ।
ਹੂੰ
ਇਸ ਕਰਕੇ ਇਹਨਾਂ ਨੂੰ ਲੱਗਦਾ ਕਿ ਪੋਲੀਟੀਕਲ ਪਾਰਟੀ ਦੇ ਲੀਡਰ ਨੂੰ ਉੱਥੇ ਜਾਣਾ ਪੈਂਦਾ ਵਾ, ਕਿਉਂਕਿ ਇਹਨਾਂ ਦੀ ਕੋਈ ਵੁਕਤ ਨਹੀਂ ਰਹਿ ਗਈ।
ਹੂੰ ਹੂੰ ਹੂੰ
ਜੋ ਤੁਹਾਡੇ ਮੰਤਰੀ ਸੰਤਰੀ ਜਾਂ ਜੋ ਮੁੱਖ ਮੰਤਰੀ ਜਾਂ ਫਾਰਮਰ ਮੁੱਖ ਮੰਤਰੀ ਕਹਿੰਦੇ, ਉਹਨਾਂ ਨੂੰ ਕੋਈ ਸੀਰੀਅਸ ਨਹੀਂ ਲੈ ਰਿਹਾ।
ਹੂੰ
ਤੁਸੀਂ ਦੇਖੋ ਲੰਬੇ ਸਮੇਂ ਤੋਂ ਕਹਿੰਦੇ ਸਾਡਾ ਅਠਵੰਜਾ ਸੌ ਕਰੋੜ ਰੁਪਈਆ ਪਿਆ, ਸਾਡਾ ਇੰਨਾ ਪਿਆ, ਅਸੀਂ ਆਹ ਕਰ ਦਾਂਗੇ। ਇਹ ਲੀਡਰਾਂ ਨੇ ਜਿਹੜੇ ਖਾਸ ਕਰਕੇ ਉੱਨੀ ਸੌ ਨੱਬੇ ਬਾਨਵੇਂ ਤੋਂ ਬਾਅਦ ਆਏ, ਉਹਨਾਂ ਚੋਂ ਕੁਝ ਨੂੰ ਛੱਡ ਕੇ ਇਹਨਾਂ ਨੇ ਪੰਜਾਬ ਨੂੰ ਬਹੁਤ ਹੌਲਾ ਕਰ ਦਿੱਤਾ, ਪੰਜਾਬ ਨੂੰ ਬਰਬਾਦੀ ਦੇ ਕੰਢੇ ਤੇ ਲਿਆ ਕੇ ਰੱਖ ਦਿੱਤਾ।
ਹੂੰ
ਹਾਂ, ਇਹ ਜ਼ਰੂਰ ਹੈਗਾ ਕਿ ਪੰਜਾਬ ਜੇ ਜੀਂਦਾ ਹੈ ਤਾਂ ਜਿਹੜੀ ਇੱਥੋਂ ਦੀ ਜਵਾਨੀ ਆ, ਜਿਹੜੇ ਇੱਥੋਂ ਦੇ ਲੋਕ ਹੈਗੇ ਆ, ਉਹਦੇ ਸਿਰ ਤੇ ਉਹੀ ਇੱਕ ਕਿਲ੍ਹਾ ਬਣ ਕੇ ਖੜਾ, ਜਿਹਦੀ ਵਜ੍ਹਾ ਕਰਕੇ ਮੋਦੀ ਨੂੰ ਜਿਹੜਾ ਹੈਗਾ ਸੀ ਮਾਇਆ ਮੋਦੀ ਸਰਕਾਰ ਨੂੰ ਪੈਰ ਖਿੱਚਣਾ ਪਿਆ। ਅਜੇ ਉਹਨਾਂ ਨੇ ਇਹ ਕਿਹਾ ਵੀ ਅਸੀਂ ਵਿਚਾਰਾਂਗੇ, ਵਾਪਸ ਨਹੀਂ ਲਿਆ ਉਹਨਾਂ ਨੇ।
ਹੂੰ ਜੀ
ਅਜੇ ਜਿਹੜਾ ਟਿੰਡ ਜਿਹਨੂੰ ਪੰਜਾਬੀ ਚ ਕਹਿੰਦੇ ਸਾਡੇ ਇੱਥੇ ਮੱਝ ਟਿੰਡ ਚ ਕਾਨਾ ਜਿਹੜਾ ਉਹ ਪਾ ਰੱਖਿਆ ਵਾ, ਅਸੀਂ ਵੇਖਾਂਗੇ, ਪਾਣੀ ਟੈਸਟ ਕੀਤਾ ਵਾ, ਹੁਣ ਦੇਖੋ ਕਿ ਉਹ ਕਿਸ ਪਾਸੇ ਵੱਲ ਜਾਂਦੇ।
ਹੂੰ
ਪਰ ਇਹ ਗੱਲ ਮੈਂ ਇਸ ਮਾਮਲੇ 'ਚ ਮੈਨੂੰ ਪੂਰਾ ਯਕੀਨ ਆ ਕਿ ਉਹ ਪੰਗਾ ਨਹੀਂ ਲੈਣਗੇ।
ਹੂੰ ਓਕੇ
ਉਹ ਪੰਗਾ ਇਸ ਕਰਕੇ ਨਹੀਂ ਲੈਣਗੇ ਕਿ ਉਹਨਾਂ ਨੂੰ ਪਤਾ ਵੀ ਇਹਦੇ ਕਨਸੀਕੁਐਂਸ ਜਿਹੜੇ ਹੁੰਦੇ ਸੀਗੇ ਉਹ ਬਹੁਤੇ ਠੀਕ ਨਹੀਂ ਹੋਣਗੇ, ਤੋ ਇਸ ਕਰਕੇ ਫਾਰ the time being ਤੋਂ ਹਮਲਾ ਰੁਕ ਗਿਆ।
ਹੂੰ
ਪਰ ਇਹਦੇ ਨਾਲ ਸਭ ਤੋਂ ਵੱਡੀ ਸਮੱਸਿਆ ਇਹ ਹੋਈ ਕਿ ਅਸੀਂ ਸਾਡਾ ਸਾਰਾ ਜ਼ੋਰ ਇਸ ਮੁੱਦੇ ਤੇ ਲੱਗ ਗਿਆ, ਜਿਹੜੇ ਸਾਡੇ ਕੋਰ ਮੁੱਦੇ ਸੀਗੇ, ਕਿੰਨੀ ਰੋਜ਼ ਕਰਪਸ਼ਨ, ਜਿਹੜੀ ਬਿਊਰੋਕ੍ਰੇਸੀ ਆ, ਰੋਜ਼ ਕਰਪਟ ਬੰਦੇ ਫੜੇ ਜਾ ਰਹੇ ਆ, ਰਾਜਨੀਤੀ ਦਾ ਕੀ ਹਾਲ ਹੋ ਗਿਆ, ਜਿਹੜੇ ਲੋਕਾਂ ਦੇ ਏਜੰਡੇ ਆ ਉਹ ਫਿਰ ਕੁਝ ਸਮੇਂ ਲਈ ਹੋਰ ਪੋਸਟਪੋਨ ਹੋ ਗਏ।
ਹੂੰ ਹੂੰ
ਇਹ ਇੱਕ ਵੱਡਾ ਮਤਲਬ ਚਿੰਤਾ ਦਾ ਵਿਸ਼ਾ ਹੈ।
ਖੈਰ ਡਾਕਟਰ ਸਾਹਿਬ, ਆਪਾਂ ਇਹ ਮੰਨ ਸਕਦੇ ਹਾਂ ਕਿ ਪੰਜਾਬ ਦੇ ਪਿੱਛੇ ਰਹੋਗੇ, ਕੇਂਦਰ ਪਿੱਛੇ ਹਟਿਆ ਜਾਂ?
ਬਿਲਕੁਲ ਠੀਕ ਹੈ, ਇਹ ਹੁੰਦਾ ਇਹਨਾਂ ਕੋਲ ਸਾਰੀ ਇਨਫੋਰਮੇਸ਼ਨ ਹੁੰਦੀ ਆ, ਇੰਟੈਲੀਜੈਂਸ ਹੁੰਦੀ ਆ, ਫੀਡਬੈਕ ਹੁੰਦੀ ਆ, ਲੋਕੀ ਆਪ ਮੁਹਾਰੇ ਹੋ ਜਾਣਾ ਸੀਗਾ।
ਹੂੰ
ਪੰਜਾਬ ਦਾ ਇਹ ਤਾਂ ਇਹਨਾਂ ਨੇ ਦੇਖ ਲਿਆ ਜਿਹੜਾ ਜਿਹੜਾ ਵਹਿਣ ਹੈਗਾ ਵਾ ਜਾਂ ਜਿਹੜਾ ਆਪ ਮੁਹਾਰਾਪਣ ਹੈਗਾ, ਭਾਵੇਂ ਜਿੰਨੇ ਮਰਜ਼ੀ ਡਿਫੈਂਸਸ ਹੋਣ। ਆਪਾਂ ਦੇਖਿਆ ਹੜ੍ਹ ਆਇਆ ਸੀਗਾ, ਸਾਰਾ ਪੰਜਾਬ ਆ ਗਿਆ ਸੀ ਨਾ ਉਹਦੇ ਵਿੱਚ, ਮਤਲਬ ਜਿਹੜੇ ਖਾਂਦੇ ਪੀਂਦੇ ਲੋਕ ਵੀ ਸੀ, ਜਿਹੜੇ ਚੰਗੇ ਕੰਫਰਟ 'ਚ ਰਹਿੰਦੇ ਸੀ, ਸਾਡੇ ਜਿਹੜੇ ਮਤਲਬ ਦਿੱਲੀ ਆ, ਬੰਬੇ ਆ, ਬਾਹਰਲੇ ਪਾਸੇ ਵਾਲਾ ਜਿਹੜਾ ਸਿੰਗਰ ਭਾਈਚਾਰਾ, ਜਿਨ੍ਹਾਂ ਬਾਰੇ ਕਿਹਾ ਜਾਂਦਾ ਸੀ ਵੀ ਬਹੁਤ ਸਾਧਨ ਵਾਲੇ ਲੋਕ ਹੈਗੇ ਆ ਜਾਂ ਹੋਰ ਲੋਕ ਹੈਗੇ ਆ, ਜਾਂ ਕਿਸਾਨ ਜਥੇਬੰਦੀਆਂ ਭਾਵੇਂ ਉਹਨਾਂ ਦੀਆਂ ਕਿੰਨੀਆਂ ਵੰਡਾਂ ਸੀ, ਜਾਂ ਬਾਬੇ ਜਾਂ ਡੇਰੇ ਜਾਂ ਹੋਰ ਜਾਂ ਸਧਾਰਨ ਲੋਕ, ਤੁਸੀਂ ਅਸੀਂ ਜਿੱਥੇ ਵੀ ਪੰਜਾਬੀ ਬੈਠਾ ਵਾ, ਉਹ ਸਾਰਾ ਉਹਨਾਂ ਦੀ ਉਹਦੇ ਰੈਸਕਿਊ ਦੇ ਉੱਤੇ ਆ ਗਿਆ ਸੀਗਾ।
ਹੂੰ ਜੀ ਬਿਲਕੁਲ। ਹੂੰ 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 ਜੀ ਜੀ ਬਿਲਕੁਲ।
ਇਹ ਮਸਲਾ ਉਹ ਤੋਂ ਵੱਡਾ ਸੀਗਾ, ਇਹ ਮਸਲਾ ਇੱਕ ਇੰਟਰਨੈਸ਼ਨਲ ਮਸਲਾ ਬਣਨਾ ਸੀਗਾ, ਇਹ ਗਲੋਬਲ ਮਸਲਾ ਬਣਨਾ ਸੀਗਾ।
ਹੂੰ
ਇਸ ਕਰਕੇ ਉਹਨਾਂ ਨੂੰ ਲੱਗਾ ਵੀ ਇਹਦਾ ਇੱਕਦਮ ਜਿਹੜਾ ਰੈਜ਼ਿਸਟੈਂਸ ਇੰਨੀ ਜ਼ਿਆਦਾ ਹੋਊਗੀ ਤੇ ਫਿਰ ਇਹਨੂੰ ਇਹੀ ਗੱਲ ਚੰਗੀ ਹੈਗੀ ਆ ਵੀ ਇਹਨੂੰ ਫॉर the time being ਲਾਂਭੇ ਰੱਖ ਦਿਓ, ਬੈਕ ਟਰੈਕ ਕਰ ਦਿਓ। ਉਹ ਆਪਣਾ ਪੂਰਾ ਮਨ ਬਣਾ ਕੇ ਆਏ ਸੀ, ਕਿਉਂਕਿ ਜਦੋਂ ਰਾਜ ਸਭਾ ਦੇ ਵਿੱਚ ਉਹਨੂੰ ਇੰਟਰੋਡਿਊਸ ਹੋਣਾ ਸੀਗਾ, ਜਦੋਂ ਖਰੜਾ ਆ ਜਾਂਦਾ ਵਾ, ਖਰੜਾ ਬਣਾਇਆ ਜਾਂਦਾ, ਭਾਵੇਂ ਕਿ ਮੈਂ ਇਹ ਕਹਿ ਸਕਦਾ ਵੀ ਹੁਣ ਖਰੜੇ ਉਹਨੇ ਜਿਹੜੇ ਹੈਗੇ ਆ ਉਹ ਉਸ ਤਰੀਕੇ ਨਾਲ ਨਹੀਂ ਬਣਾਏ ਜਾਂਦੇ, ਵੀ ਹੁਣ ਤਾਂ ਆਰਡਰ ਕੀਤਾ ਜਾਂਦਾ ਵੀ ਆਹ ਕੰਮ ਤਿਆਰ ਕਰ ਦਿਓ, ਅਸੀਂ ਇਹਨੂੰ ਬੁਲਡੋਜ਼ ਕਰਨਾ। ਜੋ ਬੀਜੇਪੀ ਦੀ ਜਾਂ ਜੋ ਆਰਐਸਐਸ ਦੀ ਨੀਤੀ ਹੈਗੀ ਆ ਵੀ ਇਹ ਕਿਸੇ ਨਾਲ ਸਲਾਹ ਕਰਨ ਵਾਲਾ ਕੋਈ ਕੰਮ ਨਹੀਂਗਾ, ਜਿਹੜਾ ਇਹਨਾਂ ਦਾ ਏਜੰਡਾ ਵਾ ਉਹ ਏਜੰਡਾ ਇਹਨਾਂ ਨੇ ਲਾਗੂ ਕਰਨਾ।
ਹੂੰ
ਇਹਨਾਂ ਨੂੰ ਇਹ ਲੱਗਦਾ ਕਿ ਪੰਜਾਬ ਹੀ ਸ਼ਾਇਦ ਇੱਕ ਸਟੇਟ ਰਹਿ ਗਿਆ ਨਾਰਥ ਇੰਡੀਆ ਦੇ ਵਿੱਚ ਜਾਂ ਨਾਰਥ ਵੈਸਟ ਇੰਡੀਆ ਦੇ ਵਿੱਚ ਜਿਹਦੇ ਵਿੱਚ ਇਹਦੇ ਪੈਰ ਲੱਗਣ ਦੀ ਜਿਹੜੀ ਹੈਗੀ ਆ ਦੂਸਰੀ ਅਜੇ ਸੰਭਾਵਨਾ ਨਹੀਂ ਬਣਦੀ, ਕੋਸ਼ਿਸ਼ ਕਰ ਰਹੇ ਆ।
ਹੂੰ
ਤੇ ਇਸ ਕਰਕੇ ਉਹ ਟੈਸਟ ਕਰਦੇ ਰਹਿੰਦੇ ਇਹਦੇ ਨਾਲ ਪਾਣੀ ਵਿੱਚ।
ਪਰ ਡਾਕਟਰ ਸਾਹਿਬ, ਇਹ ਕੋਸ਼ਿਸ਼ ਤਾਂ ਭਾਜਪਾ ਦੀ ਬੜੀ ਖਤਰਨਾਕ ਸੀ ਜਿਹੜੀ ਇਹ ਟੈਸਟ ਕੀਤਾ ਇਹਨਾਂ ਨੇ, ਭਾਵੇਂ ਕਿ ਪਿੰਡ 'ਚ ਗਾਨਾ ਗਾਨਾ ਹਾਲੇ ਪਿਆ ਆਪਾਂ ਮੰਨ ਸਕਦੇ ਹਾਂ, ਪਰ ਤੁਸੀਂ ਦੱਸ ਰਹੇ ਹੋ ਕਿ ਹੁਣ ਦਮ ਵੀ ਨਹੀਂ, ਸ਼ਾਇਦ ਨਹੀਂ ਪੰਗਾ ਲੈਣਗੇ ਦੁਬਾਰਾ। ਪਰ ਭਾਜਪਾ ਲਈ ਇੱਕ ਵੱਖਰਾ ਸਿਆਸੀ ਤੌਰ ਤੇ ਬੜਾ ਔਖਾ ਸੀਗਾ ਇਹਨਾਂ ਦਿਨਾਂ ਦੇ ਵਿੱਚ ਜਿਹੜੇ ਦੋ ਦਿਨ ਲੰਘੇ ਆ।
ਨਹੀਂ, ਪਰ ਤੁਹਾਨੂੰ ਟੰਗ ਤੇ ਛੱਡਿਆ ਨਾ। ਹੁਣ ਜਿਹੜਾ ਆਪਣੇ ਪੰਜਾਬ ਸਰਕਾਰ ਉਹ ਵੀ ਉਹਦਾ ਧਿਆਨ ਇਸੇ ਪਾਸੇ ਆ ਜੂਗੀ, ਜਿਹੜੇ ਪੰਜਾਬ ਦੇ ਕੋਰ ਇਸ਼ੂ ਆ, ਤੁਸੀਂ ਇੰਨੀ ਪੰਜਾਹ ਕਿਲੋਮੀਟਰ ਦੀ ਬਾਰਡਰ ਬੈਲਟ ਵਧਾ ਦਿੱਤੀ ਆ, ਤੁਸੀਂ ਪ੍ਰੋਪਰ ਉਹਨਾਂ ਨੂੰ ਕੰਪਨਸੇਸ਼ਨ ਨਹੀਂ ਮਿਲਿਆ, ਡਰੱਗ ਦੀ ਜਿਹੜੀ ਹੈਗੀ ਸਮਗਲਿੰਗ ਨਹੀਂ ਰੁਕ ਰਹੀ ਉਹਦੇ ਵਿੱਚੋਂ, ਜਾਂ ਕਰਪਸ਼ਨ ਵਾਲਾ ਏਜੰਡਾ ਨਹੀਂ ਜਾ ਰਿਹਾ ਉਹਦੇ ਵਿੱਚੋਂ, ਜਾਂ ਪਾਣੀਆਂ ਦੇ ਮਸਲੇ ਉਸੇ ਤਰੀਕੇ ਦੇ ਨਾਲ ਆ, ਬੀਬੀਐਮ ਦਾ ਐਮਬੀ ਦਾ ਮਸਲਾ ਹੈਗਾ ਵਾ, ਪੰਜਾਬੀ ਸਪੀਕਿੰਗ ਏਰੀਆ ਦਾ ਮਸਲਾ ਹੈਗਾ, ਇਹ ਮਸਲੇ ਤਾਂ ਫਿਰ ਲਾਂਭੇ ਹੋ ਗਏ ਨਾ, ਅਸੀਂ ਸਿਰਫ ਚੰਡੀਗੜ੍ਹ ਤੇ ਆ ਗਏ।
ਹੂੰ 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 ਜੀ ਬਿਲਕੁਲ।
ਜਿਹੜੇ ਸਾਡੇ ਹੋਰ ਇਸ਼ੂ ਆ, ਐਮਪਲੋਇਮੈਂਟ ਵਾਲੀ ਪਾਸਾ ਪਾਸਾ ਜਿਹੜਾ ਹੈਗਾ ਵਾ, ਹੈਲਥ ਵਾਲਾ ਪਾਸਾ ਜਿਹੜਾ ਹੈਗਾ, ਜਾਂ ਹੋਰ ਬਹੁਤ ਸਾਰੇ ਵਿੱਦਿਆ ਵਾਲਾ ਪਾਸਾ ਜਿਹੜਾ ਹੈਗਾ ਵਾ, ਤੇ ਹੁਣ ਇਹਦਾ ਮਤਲਬ ਹੈਗਾ ਵੀ ਉਹਨਾਂ ਨੇ ਤੁਹਾਨੂੰ ਸਾਰਿਆਂ ਨੂੰ ਇਸ ਪਾਸੇ ਲਾ ਦਿੱਤਾ।
ਹੂੰ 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 ਹੂੰ
ਉਹ ਚਾਹੁੰਦੇ ਆ ਕਿ ਪੰਜਾਬ ਨੂੰ, ਪੰਜਾਬ, ਮੈਂ ਪੋਲੀਟੀਕਲ ਪਾਰਟੀਆਂ ਦੀ ਨਹੀਂ ਗੱਲ ਕਰਦਾ, ਮੈਂ ਲੀਡਰਾਂ ਦੀ ਗੱਲ ਕਰਦਾ, ਉਹ ਚਾਹੁੰਦੇ ਪੰਜਾਬ ਨੂੰ, ਪੰਜਾਬ ਦੇ ਲੋਕਾਂ ਨੂੰ ਕਿਸੇ ਨਾ ਕਿਸੇ ਇਹੋ ਜਿਹੇ ਮਸਲੇ 'ਚ ਉਲਝਾਈ ਫਿਰੋ ਤਾਂ ਕਿ ਉਹ ਕਿਸੇ ਤੌਰ ਦੇ ਉੱਤੇ ਵੀ ਜਥੇਬੰਦਕ ਹੋ ਕੇ, ਕੋਈ ਇਕੱਠੇ ਹੋ ਕੇ ਅਜਿਹੀ ਆਵਾਜ਼ ਨਾ ਉਠਾਉਣ ਜਿਹੜੀ ਆਵਾਜ਼ ਪੰਜਾਬ ਜਿਹੜਾ ਸਦੀਆਂ ਤੋਂ ਉਠਾ ਉਠਾ ਰਿਹਾ ਵੀ ਸਾਡੇ ਨਾਲ ਧੱਕਾ ਹੋ ਰਿਹਾ, ਸਾਡੇ ਨਾਲ ਜ਼ਿਆਦਤੀ ਹੋ ਰਹੀ ਆ, ਸਾਡੇ ਨਾਲ ਜ਼ੁਲਮ ਹੋ ਰਿਹਾ।
ਹੂੰ
ਜ਼ੁਲਮ ਇਸ ਕਰਕੇ ਹੋ ਰਿਹਾ ਕਿ ਬਾਰਡਰ ਸਟੇਟ ਅਸੀਂ ਲਗਾਤਾਰ ਥੱਲੇ ਤੁਰੇ ਜਾਂਦੇ ਹਾਂ, ਸਾਡੀ ਕਿਸਾਨੀ ਜਿਹੜੀ ਹੈਗੀ ਨਹੀਂ ਰਿਵਾਈਵ ਹੋ ਸਕਦੀ, ਸਾਡੀ ਇੰਡਸਟਰੀ ਨਵੀਂ ਨਹੀਂ ਆ ਰਹੀ, ਸਾਡੇ ਮਤਲਬ ਸਾਰੇ ਪਾਸਿਓਂ ਅਸੀਂ ਹਰ ਪਾਸੇ ਵੱਲੋਂ ਡਾਊਨ ਜਾਣ ਡਏ ਹਾਂ।
ਹੂੰ
ਸਾਡੇ ਬਾਹਰ ਜਾਣ ਦੇ ਰਸਤੇ ਵੀ ਆਲਮੋਸਟ ਵਿਦਿਆਰਥੀਆਂ ਦੇ ਜਿਹੜੇ ਬੰਦ ਹੋ ਗਏ ਆ, ਉਹਦੇ ਨਾਲ ਹੋਰ ਨਵੀਂ ਕਿਸਮ ਦੀ ਸਿਚੁਏਸ਼ਨ ਇੱਥੇ ਪੈਦਾ ਹੋਊਗੀ। ਇਹ ਸਾਡੇ ਕੋਰ ਇਸ਼ੂ ਹੈਗੇ ਆ, ਤਾਂ ਇਸ ਕਰਕੇ ਉਸ ਇਸ਼ੂ ਵਾਲੇ ਪਾਸੇ ਅਸੀਂ ਨਾ ਜਾਈਏ। ਅਸੀਂ ਜਿਹੜੇ ਇਦਾਂ ਦੀ ਜਿਹੜਾ ਖਾਸ ਕਰਕੇ ਕੇਂਦਰ ਦੀ ਜਿਹੜੀ ਸ਼ਰਾਰਤ ਲਾ ਲਓ ਤੁਸੀਂ, ਜਾਂ ਕੇਂਦਰ ਜਿਹੜਾ ਤੁਹਾਡਾ ਪਾਣੀ ਟੈਸਟ ਕਰਦਾ, ਤੁਸੀਂ ਸਾਰੀ ਐਨਰਜੀ ਉਸ ਪਾਸੇ ਲਾ ਦਿਓ।
ਹੂੰ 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 ਖੈਰ, ਇਹ ਟੈਸਟਿੰਗ ਬੜੀ ਖਤਰਨਾਕ ਸੀਗਾ ਪੰਜਾਬ ਲਈ ਵੀ ਤੇ ਜਿਹੜੀ ਕੇਂਦਰ ਕਹਿ ਕਹਿ ਸਕਦੇ ਹਾਂ ਕਿ ਸੱਤਾ ਧਿਰ ਭਾਰਤੀ ਜਨਤਾ ਪਾਰਟੀ। ਪਰ ਸਵਾਲ ਫਿਰ ਉੱਠਦਾ ਕਿ ਸੰਭਾਵਨਾਵਾਂ ਹਾਲੇ ਬਚੀਆਂ ਨੇ ਕਿ ਜਿਹੜਾ ਚੰਡੀਗੜ੍ਹ ਹੈ ਉਹ ਪੰਜਾਬ ਦਾ ਹੀ ਹਿੱਸਾ ਰਹੇਗਾ, ਕਦੇ ਨਾ ਕਦੇ ਪੱਕੀ ਮੋਹਰ ਲੱਗ ਸਕਦੀ ਹੈ? ਜੀ ਡਾਕਟਰ ਸਾਹਿਬ।
ਇਮੋਸ਼ਨਲ ਇਸ਼ੂ ਆ।
ਹਾਂ।
ਪੰਜਾਬ ਕਿਸ ਕਿੰਨਾ ਵੀ ਹੋ ਜਾਵੇ, ਜਦੋਂ ਇਦਾਂ ਦਾ ਇਸ਼ੂ ਆਉਂਦਾ ਨਾ, ਉਹ ਤੇ ਇਮੋਸ਼ਨ ਜਿਹੜੇ ਆ ਨਾ ਬਹੁਤ ਹਾਵੀ ਹੋ ਜਾਂਦੇ ਆ।
ਹੂੰ ਜੀ।
ਪਾਣੀ ਇਮੋਸ਼ਨਲ ਇਸ਼ੂ ਆ।
ਹੂੰ।
ਪੰਜਾਬ ਦੀ ਆਇਡੈਂਟੀਟੀ ਜਿਹੜੀ ਆ ਇਮੋਸ਼ਨਲ ਇਸ਼ੂ ਆ। ਪੰਜਾਬ ਦਾ ਜਿਹੜੇ ਸੱਭਿਆਚਾਰ ਹੈਗਾ ਉਹ ਇਮੋਸ਼ਨਲ ਇਸ਼ੂ ਆ। ਪੰਜਾਬ ਦਾ ਇੱਕ ਆਪਣਾ ਇੰਡੀਪੈਂਡੈਂਟ ਹਿਸਟਰੀ ਹੈਗੀ ਆ, ਕਿ ਇਤਿਹਾਸ ਹੈਗਾ, ਜਿਹਨੂੰ ਆਪਾਂ ਦੇਸ਼ ਪੰਜਾਬ ਦਾ ਗੱਲ ਕਰਦੇ ਹਾਂ।
ਹੂੰ।
ਅਜੇ ਵੀ ਉਹ ਪੰਜਾਂ ਪਾਣੀਆਂ ਵਾਲਾ ਪਾਸਾ ਜਿਹੜਾ ਨਾ ਉਹ ਉਹ ਉਸ ਤਰੀਕੇ ਨਾਲ ਤੁਰਿਆ ਜਾਂਦਾ ਵਾ।
ਹੂੰ।
ਉਹਦੀ ਇੱਕ ਪਾਰਟਿਕੂਲਰ ਜਿਹੜੀ ਉਹਨੂੰ ਕਹਿੰਦੀ ਹੈ ਕਿ ਜੀਓਗ੍ਰਾਫੀਕਲ ਲੋਕੇਸ਼ਨ ਦੇ ਵਿੱਚ ਉਹ ਬੈਠਾ ਹੋਇਆ ਵਾ। ਉਹਦੇ ਉਹਦੇ ਪਿਛਲੇ ਸਮੇਂ 'ਚ ਉਹਦੇ ਕੋਲ ਬਹੁਤ ਸਿੱਖ, ਮਤਲਬ ਤੁਸੀਂ ਦੇਖੋ ਅੱਜ ਹੀ ਗੁਰੂ ਤੇਗ ਬਹਾਦਰ ਸਾਹਿਬ ਦਾ ਮਾਰਟਰਡਮ ਡੇ ਹੈਗਾ।
ਹੂੰ।
ਉਸ ਉੱਥੋਂ ਸ਼ੁਰੂ ਹੁੰਦੀ ਹੈ ਜਾਂ ਉਸ ਤੋਂ ਪਹਿਲਾਂ ਪੰਜਵੇਂ ਪਾਤਸ਼ਾਹ ਤੋਂ ਸ਼ੁਰੂ ਹੁੰਦਾ ਵਾ ਜਿਹੜਾ ਦਰਬਾਰਾਂ ਦੇ ਖਿਲਾਫ, ਖਾਸ ਕਰਕੇ ਦਿੱਲੀ ਦਰਬਾਰ ਦੇ ਜਿਹੜੀ ਜਿਹੜੇ ਖਿਲਾਫ ਜਿਹੜੀ ਜ਼ਿਆਦਤੀ ਦੇ ਖਿਲਾਫ ਜਿਹੜਾ ਹੈਗਾ ਉਹ ਲੜਨਾ, ਡਟਣਾ, ਸੈਕਰੀਫਾਈਸ ਕਰਨਾ, ਮਾਰਟਰਡਮ ਜਿਹੜਾ ਹੈਗਾ ਵਾ ਉਹ ਹੋਣਾ।
ਹੂੰ। ਜੀ।
ਤੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਇਹ ਇਹੀ ਚੀਜ਼ਾਂ ਸਾਡੀ ਲੈਗੇਸੀ ਤਾਂ ਇਹੀ ਹੈ ਨਾ। ਬਾਕੀ ਦਾ ਹੋਰ ਪਾਸੇ ਵੱਲੋਂ ਤੇ ਸਾਡਾ ਕੰਮ ਬਹੁਤ ਢਿੱਲਾ ਵਾ।
ਹੂੰ।
ਇਹ ਲੈਗੇਸੀ ਨੂੰ ਕੋਈ ਸਾਡੇ ਤੋਂ ਲੈ ਨਹੀਂ ਸਕਦਾ। ਗੁਰੂ ਗੋਬਿੰਦ ਸਿੰਘ ਦਾ ਜਿਹੜਾ ਹੈਗਾ ਸੀਗਾ ਲਾਈਫ ਹਿਸਟਰੀ ਆ, ਉਹ ਉਹ ਉਹਦੀ ਕੋਈ ਮਤਲਬ ਲਾਸਾਨੀ ਜਿਹੜੀ ਲਾਈਫ ਹਿਸਟਰੀ ਉਹ ਸਾਡੀ ਸੋਰਸ ਆਫ ਇੰਸਪੀਰੇਸ਼ਨ ਆ।
ਹੂੰ।
ਜਦੋਂ ਸਿੰਘ ਜਿਹੜੇ ਹੁੰਦੇ ਸੀ ਜੰਗਲਾਂ 'ਚ ਰਹਿੰਦੇ ਹੁੰਦੇ ਸੀ, ਘੋੜਿਆਂ ਦੀਆਂ ਕਾਠੀਆਂ 'ਤੇ ਰਹਿੰਦੇ ਹੁੰਦੇ ਸੀਗੇ, ਗਿਣਤੀ ਬਹੁਤ ਥੋੜ੍ਹੀ ਹੁੰਦੀ ਸੀਗੀ, ਉਦੋਂ ਵੀ ਉਹਨਾਂ ਉਹਨਾਂ ਨੂੰ ਇਹ ਚੀਜ਼ਾਂ ਇੰਸਪਾਇਰ ਕਰਦੀਆਂ ਰਹੀਆਂ। ਹੂੰ ਜੇ ਤੁਹਾਡੇ ਕੋਲ ਹੈਗਾ ਇਤਿਹਾਸ ਹੈਗਾ, ਔਰ ਇਤਿਹਾਸ ਜਿਹੜਾ ਹੈਗਾ ਵਾ ਉਹ ਸੱਚਾਈ ਬੇਸਡ ਹੈਗਾ, ਕੋਈ ਫਿਕਸ਼ਨਲ ਨਹੀਂ ਹੈਗਾ।
ਹੂੰ ਹੂੰ ਹੂੰ।
ਇਹ ਤੇ ਸਾਰਾ ਕੁਝ ਹੋਇਆ ਨਾ ਤੁਹਾਡੇ ਸਾਹਮਣੇ।
ਜੀ ਜੀ ਬਿਲਕੁਲ ਬਿਲਕੁਲ।
ਤੋ ਇਸ ਕਰਕੇ ਇਹ ਪੰਜਾਬ ਦੀ ਸਟਰੈਂਥ ਹੀ ਇਸ ਵੇਲੇ ਇਹ ਹੈਗੀ ਜਿਹਦੇ ਉੱਤੋਂ ਇਹ ਸਾਰੇ ਲੋਕ ਜਿਹੜੇ ਆ ਇਹ ਬੈਕ ਟਰੈਕ ਕਰਦੇ ਆ। ਹਾਂ, ਇਹ ਐਕਸਪੈਰੀਮੈਂਟ ਇਸ ਕਰਕੇ ਕਰਦੇ ਆ ਕਿ ਇਹਨਾਂ ਨੂੰ ਲੱਗਦਾ ਵੀ ਅਸੀਂ ਬਹੁਤ ਸਾਰੇ ਪੰਜਾਬ ਦੇ ਜਿਹੜੇ ਹੈਗੇ ਸੀ ਲੀਡਰ ਵਾ, ਪੋਲੀਟੀਕਲ ਲੀਡਰ ਆ।
ਹੂੰ।
ਇੱਥੇ ਕੁਐਸਚਨ ਲੀਡਰਾਂ ਦਾ ਨਹੀਂ ਹੈ, ਲੀਡਰ ਤਾਂ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ ਵੈਸੇ ਹੀ ਜਿਹੜਾ ਹੈਗਾ ਨਾ ਉਹ ਜ਼ੀਰੋ ਹੋ ਚੁੱਕੇ ਆ।
ਹੂੰ।
ਕੋਈ ਲੀਡਰ ਹੋ ਸਕਦਾ ਥੋੜੇ ਬਹੁਤੇ ਹੋਣ, ਉਹਨਾਂ ਦੀ ਕ੍ਰੈਡੀਬਿਲਟੀ ਹੋਵੇ ਲੋਕਾਂ ਦੀਆਂ ਨਜ਼ਰਾਂ ਦੇ ਵਿੱਚ।
ਹੂੰ।
ਤਾਂ ਆਪਾਂ ਦੇਖਿਆ ਪਹਿਲੇ ਸਮੇਂ 'ਚ ਕਿੱਡੇ ਵੱਡੇ ਵੱਡੇ ਲੋਕਾਂ ਨੂੰ ਬਾਈ ਦੇ ਵਿੱਚ ਸਧਾਰਨ ਲੋਕਾਂ ਦੇ ਹੱਥੋਂ ਜਿਹੜਾ ਸੀ ਉਹਨਾਂ ਨੇ ਉਹਨਾਂ ਨੂੰ ਉਲਾਂਭੇ ਕਰਵਾਤਾ ਸੀਗਾ।
ਹੂੰ। ਹੂੰ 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 ਜੀ।
ਤੇ ਇਸ ਕਰਕੇ ਇਹ ਸਿਚੁਏਸ਼ਨ ਇਹ ਆ, ਕੇਂਦਰ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਵਾ, ਪੰਜਾਬ ਸਰਕਾਰ ਨੂੰ ਵੀ ਸਮਝਣਾ ਚਾਹੀਦਾ ਵੀ ਇਹ ਪੰਜਾਬ ਦੇ ਵਿੱਚ ਇਦਾਂ ਦੀ ਜਿਹੜੀ ਸਿਚੁਏਸ਼ਨ ਹੁੰਦੀ ਹੈ ਨਾ, ਉਹ ਸਮੱਸਿਆ ਪੈਦਾ ਕਰਦੀ ਆ। ਉਹ ਸਮੱਸਿਆ ਸਿਰਫ ਆਪਣੇ ਲਈ ਨਹੀਂ ਪੈਦਾ ਕਰਦੇ, ਉਹ ਫਿਰ ਦੂਸਰਿਆਂ ਲਈ ਪੈਦਾ ਕਰ ਸਕਦੇ ਆ।
ਹੂੰ।
ਹੂੰ ਸਵਾ ਲੱਖ ਨਾਲ ਇੱਕ ਲੜਾਊ ਵਾਲਾ ਸਾਡਾ ਜਿਹੜਾ ਹੈ, ਉਹਦਾ ਮਕਸਦ ਤੇ ਸਿੰਬੋਲਿਕਲੀ ਇਹ ਹੈਗਾ ਵੀ ਤੁਹਾਡੇ ਕੋਲ ਹੌਸਲਾ ਹੈਗਾ, ਤੁਸੀਂ ਤੁਸੀਂ ਜਿਹੜਾ ਕਨਫਰੰਟ ਕਰ ਸਕਦੇ ਹੋ, ਤੁਸੀਂ ਬੇਇਨਸਾਫੀ ਦੇ ਖਿਲਾਫ, ਤੁਸੀਂ ਧੱਕੇ ਦੇ ਖਿਲਾਫ, ਤੁਸੀਂ ਜ਼ੁਲਮ ਦੇ ਖਿਲਾਫ ਤੁਸੀਂ ਖੜੇ ਹੋ ਸਕਦੇ ਜੋ।
ਹੂੰ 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 ਜੀ ਜੀ। ਹੂੰ ਜੀ ਬਿਲਕੁਲ।
ਇਹ ਇਹ ਤੁਹਾਡੀ ਜਿਹੜੀ ਹੈਗੀ ਆ, ਮੈਨੂੰ ਕਹਿ ਦਈਏ ਵੀ ਖੰਡੇ ਦੀ ਜਿਹੜੀ ਹੈਗੀ ਬਾਣ ਹੈਗੀ ਆ, ਹੂੰ ਤੁਸੀਂ ਇਹ 'ਚ ਪ੍ਰਾਊਡ ਫੀਲ ਕਰਦੇ ਹੋ, ਇਹ ਇਹੀ ਤੁਹਾਨੂੰ ਡਿਸਟਿੰਕਟ ਕਰਦਾ ਦੂਸਰਿਆਂ ਦੇ ਨਾਲ।
ਹੂੰ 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 ਹੂੰ
ਤੇ ਇਸ ਸਮੇਂ 'ਚ ਆਣ ਕੇ ਤੁਸੀਂ ਇਦਾਂ ਦੀ ਟੈਸਟਿੰਗ ਕਰੋ ਤੇ ਦੂਸਰੇ ਪਾਸੇ ਤੁਸੀਂ ਜਿਹੜਾ ਹੈਗਾ ਉਹ ਸਾਰਾ ਉਹ ਉਹਨੂੰ ਯੂਜ਼ ਕਰਨ ਦੀ ਕੋਸ਼ਿਸ਼ ਕਰੋ, ਕਿਉਂਕਿ ਸਾਡੇ ਸਮੱਸਿਆ ਸਭ ਤੋਂ ਵੱਡੀ ਇਹ ਆਈ ਆ ਕਿ ਸਾਡੀਆਂ ਪੋਲੀਟੀਕਲ ਜਮਾਤਾਂ ਨੇ, ਪੋਲੀਟੀਕਲ ਲੀਡਰਾਂ ਨੇ ਇੰਨੀ ਜ਼ਿਆਦਾ ਸਪੇਸ ਬੀਜੇਪੀ ਨੂੰ, ਆਰਐਸਐਸ ਨੂੰ ਦੇ ਦਿੱਤੀ ਆ ਕਿ ਇਨ ਉਹਨਾਂ ਨੂੰ ਲੱਗਦਾ ਵੀ ਇਹਨਾਂ ਨੂੰ ਤਾਂ ਅਸੀਂ ਕਾਬੂ ਕਰ ਲਿਆ ਤੇ ਲੋਕਾਂ ਨੂੰ ਅਸੀਂ ਹੌਲੀ ਹੌਲੀ ਪਲੋਸਦੇ ਫਿਰਾਂਗੇ, ਪਰ ਲੋਕ ਨੈਚੁਰਲੀ ਮੁਸ਼ਕਲ ਹੋ ਜਾਂਦਾ। ਤੁਸੀਂ ਦੇਖੋ ਕਿਹੜੀ ਜਥੇਬੰਦੀ ਆ ਜਿਹੜੀ ਤੁਸੀਂ ਆ ਦਮਦਮੀ ਟਕਸਾਲ ਦਾ ਕਿੰਨੇ ਹਿਸਟਰੀ ਸੀਗੀ, ਇਹ ਪਿੱਛੇ ਜੇ ਮਹਾਰਾਸ਼ਟਰ ਦੇ ਵਿੱਚ ਜਿਹੜੀ ਹੈਗੀ ਬੀਜੇਪੀ ਦਾ ਕਰਦੇ ਰਹੇ ਆਪਣੀ ਜਾ ਕੇ ਉਹਦੇ ਵਿੱਚ ਕਰਦੇ ਰਹੇ।
ਹੂੰ
ਅਕਾਲੀ ਦਲ ਦੀ ਕਿੰਨੀ ਵੱਡੀ ਸਾਂਝ ਰਹੀ ਉਹਦੇ ਵਿੱਚ, ਹੋਰਾਂ ਸੰਪਰਦਾਵਾਂ ਦੇ ਜਿੰਨੇ ਬਾਬੇ ਆ, ਡੇਰੇ ਆ, ਦੂਸਰੇ ਤੀਸਰੇ ਆ, ਰੋਜ਼ ਕੋਈ ਨਾ ਕੋਈ ਉੱਥੇ ਲੋਕੀ ਇਹਨਾਂ ਨੂੰ ਮੱਥਾ ਟੇਕਦੇ ਆ, ਇਹ ਜਾ ਕੇ ਭਗਵਤ ਨੂੰ ਮੱਥਾ ਟੇਕਣ ਡਏ ਉੱਥੇ ਜਾ ਕੇ, ਜਾਂ ਮੋਦੀ ਨੂੰ ਮੱਥਾ ਟੇਕਣ ਡਏ ਜਾ ਕੇ ਉੱਥੇ, ਪਰ ਲੋਕ ਤਾਂ ਖੜੇ ਆ ਨਾ।
ਹੂੰ ਹੂੰ ਹਾਂਜੀ ਬਿਲਕੁਲ ਬਿਲਕੁਲ।
ਤੋ ਜਿੰਨਾ ਚਿਰ ਲੋਕ ਖੜੇ ਆ, ਕਿਸੇ ਵੀ ਹਾਲਾਤ ਦੇ ਵਿੱਚ ਖੜੇ ਆ, ਚਾਹੇ ਉਹ ਗਰੀਬੀ ਹੈਗੀ ਆ, ਚਾਹੇ ਸਾਧਨ ਬਹੁਤ ਥੋੜੇ ਹੈਗੇ ਆ, ਚਾਹੇ ਮਤਲਬ ਨਿਹੱਥੇ ਹੈ, ਮਤਲਬ ਕੋਈ ਬਹੁਤ ਨਹੀਂ ਹੈਗਾ, ਪਰ ਸਪਿਰਿਟ ਤਾਂ ਉਹਨਾਂ ਕੋਲ ਹੈਗੀ ਆ ਨਾ। ਉਹ ਜਿਹੜੀ ਸਪਿਰਿਟ ਹੈਗੀ ਆ ਉਹੀ ਮੇਰੇ ਖਿਆਲ ਜਿਹੜੀ ਹੈਗੀ ਆ ਸਰਕਾਰਾਂ ਨੂੰ ਜਾਂ ਦਰਬਾਰਾਂ ਨੂੰ ਜਿਹੜਾ ਹੈਗਾ ਵਾ ਉਹਨਾਂ ਨੂੰ ਡਰਾਉਂਦੀ ਆ, ਔਰ ਉਸ ਡਰਾਉਣ ਦੀ ਵਜ੍ਹਾ ਕਰਕੇ ਕਿ ਬਹੁਤੀ ਨਮੋਸ਼ੀ ਨਾ ਹੋਵੇ, ਸਾਰਿਆਂ ਨੂੰ ਨਾਲ ਅਸੀਂ ਲੈ ਕੇ ਗੱਲਬਾਤ ਕਰਕੇ ਫਿਰ ਅਗਲੇ ਪਾਸੇ ਵੱਲ ਵਧਾਂਗੇ।
ਹੂੰ
ਇਹ ਉਹਨਾਂ ਨੇ ਇੱਕ ਜਿਹੜਾ ਵੇ ਆਊਟ ਲੱਭ ਲਿਆ
ਹੂੰ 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 ਜੀ ਜੀ ਜੀ।
ਇਸ ਬਿੱਲ ਦੇ ਮਾਮਲੇ 'ਚ।
ਖੈਰ ਇੱਕ ਵਾਰ ਤਾਂ ਚਲੋ ਕੇਂਦਰ ਪਿੱਛੇ ਹਟਿਆ, ਟਿੰਡ ਚ ਕਾਨਾ ਆਪਾਂ ਮੰਨ ਸਕਦੇ ਹਾਂ, ਪਰੰਤੂ ਇਹ ਸੰਵਿਧਾਨਿਕ ਦਾਇਰੇ ਦੇ ਵਿੱਚ ਵੀ ਆਉਂਦਾ ਕਦੇ ਜਿਹੜੀ ਇਹ ਪੰਜਾਬ ਦੀ ਇਹ ਜਿਹੜੀ ਹਕੂਕ ਹੱਕ ਦੀ ਗੱਲ ਕਦੇ ਸੰਵਿਧਾਨ ਵੀ ਉਹਦੇ ਤੇ ਆਪਣੀ ਰਾਏ ਦੇ ਸਕਦਾ ਹੈ, ਕਹਿਣ ਦਾ ਭਾਵ ਕਿ ਸੰਵਿਧਾਨ ਅੱਗੇ ਆ ਸਕਦਾ ਹੈ। ਖੈਰ ਚੀਫ ਜਸਟਿਸ ਆਫ ਇੰਡੀਆ ਜਿਹੜੇ ਤਰਵੰਜਵੇਂ justice chief justice C J I ਅੱਜ ਜਸਟਿਸ ਸੂਰਿਆਕਾਂਤ ਹੋਰਾਂ ਨੇ ਜਿਹੜਾ ਹਲਫ ਲੈ ਲਿਆ, ਰਾਸ਼ਟਰਪਤੀ ਵੱਲੋਂ ਉਹਨਾਂ ਨੂੰ ਇਹ ਹਲਫ ਦਵਾਇਆ ਗਿਆ ਪਦ ਦਾ ਅਹੁਦਾ। ਕਹਿਣ ਦਾ ਭਾਵ ਕਿ ਸੰਵਿਧਾਨ ਦੇ ਦਾਇਰੇ ਦੇ ਵਿੱਚ ਵੀ ਕਦੇ ਨਾ ਕਦੇ ਪੰਜਾਬ ਦਾ ਇਹ ਹੋਕਾ ਆ ਸਕਦਾ ਡਾਕਟਰ ਸਾਹਿਬ?
ਸੰਵਿਧਾਨ ਦਾ ਸਭ ਕੁਝ ਸੀਗਾ, ਪਰ ਹੁਣ ਇਹ ਸਰਕਾਰ ਸੰਵਿਧਾਨ ਨੂੰ ਨਹੀਂ ਮੰਨਦੀ।
ਹੂੰ
ਬੀਜੇਪੀ ਆਰਐਸਐਸ ਵਾਸਤੇ ਤਿੰਨ ਸੌ ਸੱਤਰ ਸੀਗਾ, ਕਿੰਨਾ ਸਭ ਤੋਂ ਪੁਰਾਣਾ ਸਟੇਟ ਸੀ, ਨੂੰ ਦੋ ਹਿੱਸਿਆਂ 'ਚ ਕਰ ਦਿੱਤਾ।
ਜੀ
ਮੈਨੂੰ ਲੱਗਦਾ ਕਿ ਪੰਜਾਬ ਬਾਰੇ ਉਹਦਾ ਏਜੰਡਾ ਇਹ ਹੈਗਾ ਕਿ ਪੰਜਾਬ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਹਿੰਦੂ ਸਿੱਖ ਦੇ ਉੱਤੇ, ਸ਼ਹਿਰੀ ਨੌਨ ਸ਼ਹਿਰੀ ਦੇ ਉੱਤੇ ਕਰਕੇ, ਕਿਉਂਕਿ ਜਿਹੜੇ ਐਕਸਪੈਰੀਮੈਂਟ ਇਹਨਾਂ ਨੇ ਉੱਥੇ ਕੀਤਾ ਵਾ, ਤੇ ਹੋ ਸਕਦਾ ਇਹਨੂੰ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਇਹਨਾਂ ਦੇ ਦਿਮਾਗ ਦੇ ਵਿੱਚ ਗੱਲ ਹੋਵੇ ਵੀ ਇਹਨੂੰ ਹੋਰ ਤੁਸੀਂ ਉਸ ਤਰੀਕੇ ਨਾਲ ਇੰਨਾ ਕਰ ਦਵੋ ਕਿ ਤਾਂ ਕਿ ਯੂਟੀ ਚ ਬਦਲਤੇ ਜਾਂ ਜਿਹਨੂੰ ਇੰਨਾ ਛੋਟਾ ਕਰ ਦੋ ਕਿ ਇਹਦੀ ਬਿਲਕੁਲ ਜਿਹੜੀ ਹੈਗੀ ਆ ਨਾ ਉਹ ਕਪੈਸਿਟੀ ਜਿਹੜੀ ਹੈਗੀ ਆ, ਸੰਵਿਧਾਨਕ ਕਪੈਸਿਟੀ ਜਿਹੜੀ ਆ ਹੋਰ ਘੱਟ ਜਾਵੇ।
ਹੂੰ ਜੀ।
ਜਿੱਦਾਂ ਤੁਸੀਂ ਦੇਖਿਆ ਹੋਣਾ ਪਹਿਲੇ ਸਮੇਂ 'ਚ ਇਹ ਵੀ ਉੱਠਦਾ ਸੀ ਵੀ ਉਹ ਪਠਾਨਕੋਟ ਵਾਲਾ ਜਿਹੜਾ ਕੰਢੀ ਵਾਲਾ ਏਰੀਆ ਜਿੱਥੇ ਖਾਸ ਕਰਕੇ ਇਹਦੇ ਜਿਹੜਾ ਹੈਗਾ ਇਹ ਇਹਨੂੰ ਇਸ ਤਰੀਕੇ ਦੇ ਨਾਲ ਲੈ ਜਾਓ ਉਹਦੇ ਵਿੱਚੋਂ ਕਰਕੇ, ਇਹ ਕੋਸ਼ਿਸ਼ ਕਰਨਗੇ ਇਸ ਤਰੀਕੇ ਦੀ ਵੀ ਇਹਨੂੰ ਜਿੱਦਾਂ ਜੇ ਚੰਡੀਗੜ੍ਹ ਲੈ ਜਾਂਦੇ ਫਿਰ ਤੁਹਾਡੇ ਕੋਈ ਕੀ ਰਹਿ ਜਾਂਦਾ ਵਾ ਹੈਂ।
ਹੂੰ ਹੂੰ ਜੀ।
ਫਿਰ ਉਹ ਕਹਿਣਗੇ ਵੀ ਚੰਡੀਗੜ੍ਹ ਯੂਟੀ ਚਲ ਗਿਆ, ਹਰਿਆਣੇ ਨੂੰ ਕਹਿਣਗੇ ਵੀ ਤੁਹਾਨੂੰ ਅਸੀਂ ਪੈਸੇ ਦਿੰਦੇ, ਉਹ ਪਹਿਲਾਂ ਤਿਆਰ ਬੈਠਾ ਵੀ ਤੁਸੀਂ ਆਪਣੀ ਕੁਰੂਕਸ਼ੇਤਰ ਰੋਹਤਕ ਜਿੱਥੇ ਬਣਾਉਣੀ ਆਪਣੀ ਰਾਜਧਾਨੀ ਬਣਾ ਲਓ, ਤੇ ਪੰਜਾਬ ਵਾਲਿਆਂ ਨੂੰ ਕਹਿਣਗੇ ਵੀ ਤੁਸੀਂ ਫਲੌਰ ਬਣਾ ਲਓ, ਸੈਂਟਰ ਜਿਹਾ ਪੈਂਦਾ ਵਾ ਉਹਦੇ ਵਿੱਚ ਕਰਕੇ, ਤੇ ਇਹ ਤੁਸੀਂ ਇੱਥੋਂ ਲਾਂਭੇ ਹੋ ਜਾਓ, ਵਿੱਚ ਆ ਕੇ ਫਸ ਗਏ ਆਣ ਕੇ। ਤੋ ਇਹ ਲੌਂਗ ਟਰਮ ਇਹਨਾਂ ਦੀਆਂ ਹੁੰਦੀਆਂ, ਏਜੰਡਾ ਹੁੰਦਾ ਵਾ, ਕਰਦੇ ਰਹਿੰਦੇ ਆ।
ਹੂੰ
ਪਰ ਆਪਾਂ ਦੇਖਿਆ ਵੀ ਜਦੋਂ ਇੱਦਾਂ ਦਾ ਐਡਵੈਂਚਰ ਹੁੰਦਾ ਉਹਦੀ ਫਿਰ ਕਈ ਵਾਰੀ ਲੋਕਾਂ ਨੂੰ ਵੀ ਕੀਮਤ ਬਹੁਤ ਭੁਗਤਣੀ ਪੈਂਦੀ ਆ, ਤੇ ਜਿਹੜੇ ਗਲਤ ਕੰਮ ਕਰਦੇ ਉਹਨਾਂ ਨੂੰ ਬਹੁਤ ਭੁਗਤਣੀ ਪੈਂਦੀ ਆ। ਇਹ ਤਾਂ ਆਪਾਂ ਆਪਣੇ ਇਤਿਹਾਸ ਸਾਡੇ ਕੋਲ ਹੈਗਾ ਸਾਰਾ ਉਸ ਗੱਲ ਦਾ।
ਹੂੰ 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 ਹੂੰ
ਇੱਦਾਂ ਹੋਣਾ ਨਹੀਂ ਚਾਹੀਦਾ। ਸਭ ਤੋਂ ਵੱਡੀ ਗੱਲ ਹੈਗੀ ਕਿਉਂਕਿ ਇਹ ਸਰਕਾਰ ਲਈ, ਮੋਦੀ ਸਰਕਾਰ ਲਈ ਜਾਂ ਜਿਹੜੇ ਵੀ ਜਿਹੜੇ ਲੋਕ ਹੈਗੇ ਆ, ਇਹ ਸੰਵਿਧਾਨ ਹੀ ਹੁੰਦਾ। ਤੇ ਤੁਸੀਂ ਦੇਖੋ ਨਾ, ਇੱਕ ਪਾਸੇ ਨਕਲੀ ਡਿਗਰੀਆਂ ਵਾਲੇ ਜਿਹੜੇ ਉਹ ਬਾਹਰ ਤੁਰੇ ਫਿਰਦੇ ਆ, ਮੰਤਰੀ ਮੁੱਖ ਮੰਤਰੀ ਦੂਸਰੇ ਤੁਰੇ ਫਿਰਦੇ ਆ, ਤੇ ਇੱਕ ਪਾਸੇ ਉਹ ਪੈਨ ਕਾਰਡ ਦੇ ਵਿੱਚ ਉਹ ਜਿਹੜੀ ਹੈਗੀ ਸੀ ਉਹਨੇ ਬਣਾਏ ਸੀ ਆਜ਼ਮ ਖਾਨ ਨੇ, ਉਹਨੂੰ ਸੱਤ ਸਾਲ ਦੀ ਸਜ਼ਾ ਦੇ ਦਿੱਤੀ ਆ।
ਹੂੰ ਹੂੰ
ਇਖਲਾਕ ਨੂੰ ਜਿਹੜੇ ਜਿਹਨੇ ਜਿਹਨੇ ਕਤਲ ਕੀਤਾ ਸੀਗਾ ਉਹਦਾ ਕਹਿੰਦੇ ਜੀ ਤੁਸੀਂ ਕੇਸ ਵਾਪਸ ਲੈ ਲਓ ਉਹਦੇ ਵਿੱਚੋਂ ਕਰਕੇ। ਜਿਹੜੇ ਉੱਥੇ ਰੇਪਿਸਟ ਸੀ ਬਿਲਕਿਸ ਬਾਨੋ ਵਾਲੇ, ਉਹਨਾਂ ਦੇ ਗਲਾਂ 'ਚ ਹਾਰ ਪਾਉਣ ਡਏ, ਤੇ ਦੂਸਰੇ ਪਾਸੇ ਆ ਜਿਹੜੇ ਆਪਣੇ ਸਜਲ ਇਸਲਾਮ ਹੁਣੀ ਤੇ ਜਿਹੜਾ ਜੇਐਨਯੂ ਦੇ ਬੱਚੇ ਹੈਗੇ ਆ ਉਹ ਜੇਲ੍ਹਾਂ 'ਚ ਸੁੱਟੇ ਪਏ ਆ।
ਹੂੰ ਹੂੰ
ਫਾਦਰ ਸਟੇਨ ਨੂੰ ਜਿਹੜਾ ਹੈਗਾ ਸੀਗਾ ਸਵਾਮੀ ਨੂੰ ਉਹ ਜਿਹੜਾ ਸੀਗਾ ਆਪਣਾ ਦੂਸਰਾ ਇੱਕ ਸ਼ਿਪ ਕਰਨ ਵਾਸਤੇ ਨਹੀਂ ਦਿੱਤਾ, ਇੱਕ ਪਾਈਪ ਨਹੀਂ ਦਿੱਤਾ ਉਹਦੇ ਵਾਸਤੇ। ਤੋ ਇਸ ਕਰਕੇ ਸੰਵਿਧਾਨ ਇਹ ਇਸ ਨਿਜ਼ਾਮ ਦੇ ਹੁੰਦਿਆਂ ਇਹਨਾਂ ਨੂੰ ਸੰਵਿਧਾਨ ਦੀ ਕੋਈ ਵੈਲਿਊ ਨਹੀਂ ਆ।
ਹੂੰ
ਦੁੱਖ ਇਸ ਗੱਲ ਦਾ ਕਿ ਪੰਜਾਬ ਦੇ ਲੀਡਰ ਤੇ ਸਰੈਂਡਰ ਕਰ ਗਏ ਆ, ਵੀ ਉਹਨਾਂ ਨੂੰ ਨਹੀਂ ਸੀ ਕਰਨਾ ਚਾਹੀਦਾ, ਲੀਡ ਕਰਨਾ ਚਾਹੀਦਾ, ਕਿਉਂਕਿ ਕੋਈ ਨਾ ਕੋਈ ਲੀਡਰ ਚਾਹੀਦਾ।
ਹੂੰ
ਇਸ ਵੇਲੇ ਪੰਜਾਬ ਦੀ ਸਭ ਤੋਂ ਵੱਡੀ ਕਮਜ਼ੋਰੀ, ਪੰਜਾਬ ਦੀ ਸਭ ਤੋਂ ਵੱਡੀ ਤਰਾਸਦੀ ਇਹ ਆ ਕਿ ਪੰਜਾਬ ਲੀਡਰਲੈਸ ਹੋਇਆ ਵਾ।
ਹੂੰ
ਖਾਸ ਕਰਕੇ ਅਜਿਹਾ ਲੀਡਰ ਦੀ ਜ਼ਰੂਰਤ ਹੈਗੀ ਆ ਕਿ ਜਿਹੜਾ ਲੀਡਰ ਜਿਹੜਾ ਹੈਗਾ ਮੁੱਦਿਆਂ ਦੇ ਉੱਤੇ ਜਾ ਕੇ ਜਿਹੜਾ ਹੈਗਾ ਸੀ ਉਹ ਆਰਗੂਮੈਂਟ ਕਰ ਸਕੇ। ਸਾਰਿਆਂ ਨੂੰ ਅਫੜਾ ਤਫੜੀ ਪਈ, ਆਪੋ ਆਪਣਾ ਜਿਹੜਾ ਮਤਲਬ ਜਿਹੜਾ ਹੈਗਾ ਕਿ ਉਹ ਜਿਹੜੇ ਆਪੋ ਆਪਣੇ ਜੋ ਪੁਰਾਣੇ ਸਮੇਂ।
ਸਿਰਫ ਇਲੈਕਸ਼ਨ ਏਜੰਡੇ ਉੱਤੇ ਸਾਰੀ ਕਹਾਣੀ ਹੈ ਲੀਡਰਾਂ ਦੀ ਇੰਨੀ ਜੀ ਬਿਲਕੁਲ।
ਜੀ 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 ਜੀ
ਖੈਰ, ਕਹਿਣ ਦਾ ਭਾਵ ਕਿ ਡਾਕਟਰ ਸਾਹਿਬ, ਤੁਹਾਡੇ ਸਾਰੇ ਮਾਹੌਲ ਦੇ ਵਿੱਚੋਂ ਜੇਕਰ ਸੁਖਤ ਭਰੀ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਭਾਵੇਂ ਪੰਜਾਬ ਦੇ ਲੀਡਰ ਉਹ ਢੇਰੀ ਹੋ ਚੁੱਕੇ ਨੇ, ਬਹਿ ਚੁੱਕੇ ਨੇ, ਪਰੰਤੂ ਪੰਜਾਬ ਹਾਲੇ ਖੜਾ ਹੈ, ਪੰਜਾਬ ਦੇ ਲੋਕ ਖੜੇ ਹੈ, ਪੰਜਾਬ ਦੀ ਸਟੇਟ ਉਹ ਸਟੈਂਡ ਕਰ ਰਹੀ ਹੈ। ਖੈਰ ਡਾਕਟਰ ਸਾਹਿਬ, ਦਰਸ਼ਕਾਂ ਸਰੋਤਿਆਂ ਨੂੰ ਇੱਕ ਵਾਰ ਫਿਰ ਦੱਸ ਦਈਏ ਕਿ ਸਾਡੇ ਨਾਲ ਇਹ ਸਾਰੇ ਮਾਹੌਲ ਸੰਬੰਧੀ ਚਰਚਾ ਲਈ ਖਾਸ ਤੌਰ ਤੇ ਜੁੜੇ ਸਨ ਉੱਘੇ ਰਾਜਸੀ ਮਾਹਰ ਤੇ ਸੀਨੀਅਰ ਕਹਿ ਸਕਦੇ ਹਾਂ ਕਿ ਪ੍ਰਸਿੱਧ ਲੇਖਕ ਪ੍ਰੋਫੈਸਰ ਡਾਕਟਰ ਜਗਰੂਪ ਸਿੰਘ ਸੇਖੋਂ ਜੀ। ਸੋ ਸੇਖੋਂ ਸਾਹਿਬ, ਚੈਨਲ ਲਈ ਵਕਤ ਦਿੱਤਾ, ਤੁਹਾਡਾ ਧੰਨਵਾਦ, ਸ਼ੁਕਰੀਆ ਜੀ।
Thank you ਜੀ, thank you.
E mission Punjabi.